ਮੈਂ ਜਿਹੜੀ ਕਿਤਾਬ ਤੁਹਾਡੇ ਨਾਲ ਰੂਬਰੂ ਕਰਨੀ ਹੈ, ਵਿਰਾਸਤੀ ਸ਼ਹਿਰ ਜਲੰਧਰ। ਵਿਰਾਸਤੀ ਸ਼ਹਿਰ ਜਲੰਧਰ 'ਚ ਰਹਿੰਦਿਆਂ ਮੈਨੂੰ ਵੀ ਲਗਭਗ 30 ਸਾਲ ਹੋ ਗਏ ਨੇ। ਮੈਂ ਕਦੀ ਇਸ ਸ਼ਹਿਰ ਦਾ ਨਾਂ ਕਿਵੇਂ ਪਿਆ, ਇਹ ਸ਼ਹਿਰ ਕਦੋਂ ਵਸਿਆ, ਇਹ ਸ਼ਹਿਰ ਦੀਆਂ ਮਸ਼ਹੂਰ ਚੀਜ਼ਾਂ ਕਿਹੜੀਆਂ ਨੇ, ਮੈਂ ਕਦੀ ਇੰਨੀ ਗੌਰ ਨਾਲ ਇੱਧਰ ਨਹੀਂ ਦੇਖਿਆ।
ਕਈ ਚੀਜ਼ਾਂ ਜਿੱਦਾਂ ਆਪਾਂ ਜਾਂਦੇ ਸੀਗੇ ਨਾ, ਖਾਸ ਕਰਕੇ ਰੇਲਵੇ ਸਟੇਸ਼ਨ ਤੋਂ ਮਾਈ ਹੀਰਾ ਗੇਟ ਨੂੰ, ਤੇ ਅਕਸਰ ਹੀ ਲੋਕਾਂ ਦਾ ਧਿਆਨ ਇੱਕ ਕੋਠੀ ਦੇ ਉੱਪਰ ਪੈਂਦਾ ਜਿੱਥੇ ਕਾਰ ਬਣੀ ਹੋਈ ਆ, ਉਹਨੂੰ ਕਾਰ ਵਾਲੀ ਕੋਠੀ ਕਹਿੰਦੇ ਆ ਜੀ।
ਜੀ, ਜਿਹਨੂੰ ਕਾਰ ਵਾਲੀ ਕੋਠੀ ਕਹਿੰਦੇ ਆ। ਜੀ ਜੀ,
ਉਹ ਇੱਦਾਂ ਦੇ ਲੱਗਿਆ ਵੀ ਹੋ ਸਕਦਾ ਜੇ ਕਾਰ ਵਾਲੀ ਕੋਠੀ ਹੈਗੀ ਆ ਤੇ ਕੋਈ ਨਾ ਕੋਈ ਹੋਰ ਚੀਜ਼ਾਂ ਵੀ ਹੋਣਗੀਆਂ।
ਹਾਂਜੀ
ਜਦੋਂ ਮਾਈ ਹੀਰਾ ਗੇਟ ਜਾਂਦੇ ਸੀਗੇ ਵੀ ਮਾਈ ਹੀਰਾ ਗੇਟ ਦਾ ਨਾਮ ਮਾਈ ਹੀਰਾ ਕਿੱਦਾਂ ਪੈ ਗਿਆ, ਉਹ ਵੀ ਕਰੇਜ ਥੋੜ੍ਹਾ ਜਿਹਾ ਵਧਿਆ।
ਜੀ। ਇਹ ਮਾਈ ਹੀਰਾ ਗੇਟ ਨਾਂ ਕਿੱਦਾਂ ਪਿਆ? ਜਤਿੰਦਰ ਜੀ, ਤੁਹਾਡੇ ਕੋਲ ਕੋਈ ਐਸੇ ਅੰਕੜੇ ਜਾਂ ਕੋਈ ਜਾਣਕਾਰੀ ਹੈਗੀ ਜਦੋਂ ਪਾਕਿਸਤਾਨ ਦੇ ਵਿੱਚ ਸਾਡਾ ਸ਼ੋਅ ਜਾਏਗਾ, ਪਾਕਿਸਤਾਨ ਦੇ ਲੋਕ ਜਿਹੜੇ ਇਸ ਏਰੀਏ ਦੀ ਜਲੰਧਰ ਸਰਾਊਂਡਿੰਗ ਦੇ ਨੇ, ਜਿਵੇਂ ਆਪਾਂ ਲੋਕ ਵੀ ਜਿਹੜੇ ਲਾਹੌਰ ਏਰੀਏ ਨੂੰ ਛੱਡ ਕੇ ਆਏ ਹਾਂ, ਜਿੱਦਾਂ ਨਨਕਾਣੇ ਨੂੰ ਯਾਦ ਕਰਦੇ ਹਾਂ ਜਾਂ ਹੋਰ ਸਾਡੀਆਂ ਹਿਸਟੋਰੀਕਲ ਥਾਵਾਂ ਨੇ ਉਹਨਾਂ ਨੂੰ ਮਿਸ ਕਰਦੇ ਹਾਂ, ਕੀ ਉਹ ਲੋਕ ਜਦੋਂ ਆਉਂਦੇ ਨੇ ਤੇ ਫਿਰ ਉਹਨਾਂ ਨੂੰ ਉਹ ਮਾਣ ਸਤਿਕਾਰ ਮਿਲਦਾ ਹੈ ਜਦੋਂ ਪਾਕਿਸਤਾਨ ਤੋਂ ਕੋਈ ਦੇਖਣ ਆਉਂਦਾ? ਇਹ ਜਲੰਧਰ ਸ਼ਹਿਰ ਦਾ ਨਾਂ ਜਲੰਧਰ ਕਿਵੇਂ ਪਿਆ?
ਇਹਦੇ ਵਿੱਚ ਜੀ ਵਿਰਲੀ ਸਾਹਿਬ ਤਿੰਨ ਧਾਰਨਾਵਾਂ ਮਿਲਦੀਆਂ। ਜਲੰਧਰ ਦਾ ਜਿਹੜਾ ਜ਼ਿਕਰ ਆ ਉਹ ਸ਼ਿਵ ਪੁਰਾਣ 'ਚ ਆਉਂਦਾ।
ਜੀ
ਸ਼ਿਵ ਪੁਰਾਣ ਦੇ ਵਿੱਚ ਜਲੰਧਰ ਰਾਖਸ਼ ਦਾ ਨਾਮ ਆਮ ਲੋਕਾਂ ਨੇ ਜਿਹੜੇ ਧਾਰਮਿਕ ਪੜ੍ਹਦੇ ਆ ਉਹਨਾਂ ਨੇ ਜ਼ਰੂਰ ਸੁਣਿਆ ਹੋਵੇਗਾ ਵੀ ਸ਼ਿਵ ਜੀ ਨੇ ਆਪਣੇ ਅੰਸ਼ 'ਚੋਂ ਇੱਕ ਪੈਦਾ ਕੀਤਾ ਸੀਗਾ ਜਲੰਧਰ ਰਾਖਸ਼ ਨੂੰ।
ਜੀ।
ਜਲੰਧਰ ਰਾਖਸ਼ ਦੇ ਨਾਲ ਸੰਬੰਧਿਤ ਇੱਥੇ ਇੱਕ ਸਮਾਧ ਆ, ਉਹ ਮੰਨੀ ਜਾਂਦਾ ਵੀ ਉਹਦੀ ਸਮਾਧ ਆ।
ਨਮਸਕਾਰ, ਤੁਸੀਂ ਦੇਖ ਰਹੇ ਹੋ ਰੌਣਕ ਪੰਜਾਬ ਦੀ 24 ਤੇ ਮੈਂ ਡਾਕਟਰ ਤੇਜਿੰਦਰ ਵਿਰਲੀ ਪ੍ਰੋਗਰਾਮ ਸ਼ਬਦ ਬੋਲਦੇ ਹਾਂ ਲੈ ਕੇ ਆਇਆ। ਪਿਛਲੇ ਦਿਨਾਂ 'ਚ ਮੈਂ ਜਿਹੜੀ ਕਿਤਾਬ ਤੁਹਾਡੇ ਨਾਲ ਰੂਬਰੂ ਕਰਨੀ ਹੈ ਉਹ ਪੜ੍ਹੀ ਤੇ ਉਹ ਕਿਤਾਬ ਸੀ ਵਿਰਾਸਤੀ ਸ਼ਹਿਰ ਜਲੰਧਰ। ਵਿਰਾਸਤੀ ਸ਼ਹਿਰ ਜਲੰਧਰ 'ਚ ਰਹਿੰਦਿਆਂ ਮੈਨੂੰ ਵੀ ਲਗਭਗ 30 ਸਾਲ ਹੋ ਗਏ ਨੇ। ਮੈਂ ਕਦੀ ਇਸ ਸ਼ਹਿਰ ਦਾ ਨਾਂ ਕਿਵੇਂ ਪਿਆ, ਇਹ ਸ਼ਹਿਰ ਕਦੋਂ ਵਸਿਆ, ਇਹ ਸ਼ਹਿਰ ਦੀਆਂ ਮਸ਼ਹੂਰ ਚੀਜ਼ਾਂ ਕਿਹੜੀਆਂ ਨੇ, ਮੈਂ ਕਦੀ ਇੰਨੀ ਗੌਰ ਨਾਲ ਇੱਧਰ ਨਹੀਂ ਦੇਖਿਆ। ਜਦੋਂ ਮੇਰਾ ਇੱਕ ਮਿੱਤਰ ਪੱਤਰਕਾਰ ਜਤਿੰਦਰ ਪੰਮੀ ਇੱਕ ਕਿਤਾਬ ਲੈ ਕੇ ਮੇਰੇ ਕੋਲ ਆਉਂਦਾ ਹੈ ਤਾਂ ਮੈਂ ਹੈਰਾਨ ਹੁੰਦਾ ਹਾਂ ਕਿ 24 ਘੰਟੇ ਪੱਤਰਕਾਰੀ 'ਚ ਵਿਅਸਤ ਰਹਿਣ ਵਾਲਾ ਵਿਅਕਤੀ ਕਿੰਨੀ ਖੂਬਸੂਰਤ ਖੋਜ ਕਰਦਾ ਹੈ ਤੇ ਜਿਹੜੀ ਖੋਜ ਸ਼ਹਿਰ ਬਾਰੇ ਹੈ, ਸ਼ਹਿਰ ਦੇ ਮਹਾਨ ਤੇ ਖਾਸ ਥਾਵਾਂ ਬਾਰੇ ਹੈ। ਸੋ ਪਹਿਲਾਂ ਤਾਂ ਮੈਂ ਜਤਿੰਦਰ ਪੰਮੀ ਜੀ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦਾ, ਤੁਸੀਂ ਸਾਡੇ ਸਟੂਡੀਓ 'ਚ ਆਏ ਹੋ।
ਨਮਸਕਾਰ।
ਜਤਿੰਦਰ ਪੰਮੀ ਜੀ, ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਇੱਕ ਪੱਤਰਕਾਰ ਦੀ ਜਿਹੜੀ ਜ਼ਿੰਦਗੀ ਹੈ, ਉਹ ਖਬਰਾਂ 'ਚ ਵਿਅਸਤ ਜ਼ਿੰਦਗੀ ਹੈ। ਸਵੇਰ ਤੋਂ ਸ਼ਾਮ ਤੱਕ ਖਬਰਾਂ ਦੀ ਤਲਾਸ਼, ਪੁਣ ਛਾਣ 'ਚ ਲੱਗੇ ਰਹਿਣਾ, ਤੇ ਉਹਦੇ 'ਚੋਂ ਤੁਹਾਡੇ ਮਨ 'ਚ ਇਹ ਖਿਆਲ ਕਿੱਦਾਂ ਆਇਆ ਕਿ ਤੁਸੀਂ ਕੋਈ ਕਿਤਾਬ ਲਿਖਣੀ ਹੈ ਤੇ ਉਹਦੇ ਲਈ ਕੰਮ ਕਰਨਾ ਹੈ?
ਸਭ ਤੋਂ ਪਹਿਲੇ ਤੇ RPD 24 ਦੇ ਜਿੰਨੇ ਵੀ ਦਰਸ਼ਕ ਆ, ਉਹਨਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ, ਕਿ ਮੈਨੂੰ ਅੱਜ ਵਿਰਲੀ ਸਾਹਿਬ ਨੇ ਇੱਥੇ ਆਪਣੀ ਪੁਸਤਕ ਜਿਹੜੀ ਆ ਉਹਦੇ ਬਾਰੇ ਗੱਲਬਾਤ ਕਰਨ ਲਈ ਬੁਲਾਇਆ। ਬਹੁਤ ਬਹੁਤ ਧੰਨਵਾਦੀ ਹਾਂ ਜੀ।
ਜੀ ਜੀ।
ਜਿਹੜਾ ਪੱਤਰਕਾਰੀ ਦੀ ਤੁਸੀਂ ਗੱਲ ਕੀਤੀ ਵੀ ਪੱਤਰਕਾਰੀ ਦੇ ਜਿਹੜਾ ਕੰਮ ਦੇ ਵਿੱਚ ਜਿਹੜਾ ਕਿਤਾਬ ਬਾਰੇ, ਕਿਤਾਬ ਛਾਪਣਾ ਜਿਹੜਾ ਆ, ਉਹਦੇ ਵਿੱਚ ਇੱਦਾਂ ਹੈ ਵੀ ਜਿਹੜੀ ਪੱਤਰਕਾਰੀ ਆ ਉਹ ਕਈ ਤਰ੍ਹਾਂ ਦੀ ਪੱਤਰਕਾਰੀ ਤੁਸੀਂ ਜਾਣਦੇ ਵੀ ਹੁੰਦੀ ਆ।
ਜੀ, ਜੀ।
ਇੱਕ ਜਿਹੜੀ ਹੁੰਦੀ ਹੈ ਨਾ, ਮੇਰਾ ਜਿਹੜਾ ਸੁਭਾਅ ਰਿਹਾ ਹੈ ਪੋਜ਼ੀਟਿਵ ਪੱਤਰਕਾਰੀ ਦਾ, ਨੈਗੇਟਿਵ ਖਬਰਾਂ ਦੀ ਬਜਾਏ ਜਿਹੜੀਆਂ ਪੋਜ਼ੀਟਿਵ ਚੀਜ਼ਾਂ ਹੈ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ, ਤਾਂ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਵੀ ਚੰਗੇ ਲੋਕ ਜਿਹੜੇ ਚੰਗਾ ਕੰਮ ਕਰ ਰਹੇ ਆ, ਉਹਨਾਂ ਤੋਂ ਸੇਧ ਕਿੱਦਾਂ ਲੈਣੀ ਆ।
ਜੀ, ਲੈ ਕੇ ਜਾਣਾ। ਹਾਂਜੀ। ਜੀ, ਜੀ।
ਇਹ ਜਿਹੜੀ ਕਿਤਾਬ ਦਾ ਉਤਪਤੀ ਆ, ਸਮਝ ਲਓ ਵੀ ਇਹ ਵੀ ਉਸੇ ਪੱਤਰਕਾਰੀ ਦਾ ਹਿੱਸਾ ਆ।
ਜੀ।
ਸਾਡੇ ਜਿਹੜੇ ਪੰਜਾਬੀ ਜਾਗਰਣ ਦੇ ਸੰਪਾਦਕ ਨੇ ਵਰਿੰਦਰ ਵਾਲੀਆ ਜੀ, ਕਿਉਂਕਿ ਉਹਨਾਂ ਨੇ ਖੁਦ ਪੱਤਰਕਾਰੀ ਟ੍ਰਿਬਿਊਨ ਦੇ ਵਿੱਚ ਕੀਤੀ ਕਈ ਸਾਲ।
ਜੀ ਜੀ, ਹਾਂਜੀ, ਵੱਡੇ ਪੱਤਰਕਾਰ ਨੇ।
ਤੇ ਉਹਨਾਂ ਨੇ ਖੁਦ ਅੰਮ੍ਰਿਤਸਰ ਵਿੱਚ ਰਹਿੰਦੇ ਆ, ਅੰਮ੍ਰਿਤਸਰ ਦੀਆਂ ਜਿਹੜੀਆਂ ਵਿਰਾਸਤੀ ਇਮਾਰਤਾਂ ਆ, ਉਹਦੇ 'ਤੇ ਉਹਨਾਂ ਨੇ ਵੀ ਪੁਸਤਕ ਛਾਪੀ ਹੋਈ ਆ।
ਜੀ, ਅੱਛਾ ਜੀ।
ਹਾਂ, ਉਹ ਪੰਜਾਬੀ ਤੇ ਇੰਗਲਿਸ਼ 'ਚ, ਹਿੰਦੀ 'ਚ ਵੀ ਛਪੀ ਆ।
ਅੱਛਾ ਜੀ।
ਉਹ ਵੀ ਵਿਰਾਸਤੀ ਇਮਾਰਤਾਂ ਜਿਹੜੀ ਅੰਮ੍ਰਿਤਸਰ, ਤੁਹਾਨੂੰ ਪਤਾ ਵੀ ਅੰਮ੍ਰਿਤਸਰ ਤੇ ਵੈਸੇ ਹੀ ਬਹੁਤ ਜ਼ਿਆਦਾ ਵੱਡੀ ਵਿਰਾਸਤ ਵਾਲਾ, ਗੁਰੂਆਂ ਵੱਲੋਂ ਵਸਾਇਆ ਗਿਆ ਜਿਹੜਾ ਉਹ ਸ਼ਹਿਰ ਆ।
ਜੀ।
ਉਹਨਾਂ ਜਦੋਂ ਮੈਂ ਸਟਾਰਟਿੰਗ ਜਾਗਰਣ ਜਦੋਂ ਆਈ ਆ, ਪੰਜਾਬੀ ਜਾਗਰਣ 11 ਦੇ ਵਿੱਚ, ਮੈਂ ਐਕਚੁਅਲੀ ਪੱਤਰਕਾਰੀ ਉਦੋਂ ਕਰਦਾ ਸੀਗਾ ਪੰਜਾਬੀ ਟ੍ਰਿਬਿਊਨ ਤੇ ਨਵਾਂ ਜ਼ਮਾਨਾ ਦੀ, ਜਲੰਧਰ ਤੋਂ।
ਜੀ, ਜੀ।
ਤੇ ਮੈਨੂੰ ਉੱਥੇ ਪੰਜਾਬੀ ਜਾਗਰਣ ਵਿੱਚ ਡੈਸਕ 'ਤੇ ਜਿਹੜੀ ਆ ਜੌਬ ਕਰਨ ਦਾ ਮੌਕਾ ਮਿਲਿਆ।
ਜੀ।
ਤੇ 8 ਕੁ ਸਾਲ ਮੈਂ ਉੱਥੇ ਸੇਵਾਵਾਂ ਦਿੱਤੀਆਂ as a sub editor, senior sub editor ਦੇ ਤੌਰ 'ਤੇ।
ਜੀ।
ਤੇ 19 ਦੇ ਵਿੱਚ, ਮਾਰਚ 19 ਦੇ ਵਿੱਚ ਐਡੀਟਰ ਸਾਹਿਬ ਨੇ ਮੈਨੂੰ ਐਜ ਏ ਜ਼ਿਲ੍ਹਾ ਇੰਚਾਰਜ ਜਲੰਧਰ ਦੀ ਜ਼ਿੰਮੇਵਾਰੀ ਸੌਂਪੀ ਸੀਗੀ।
ਜੀ।
ਉਦੋਂ ਜਦੋਂ ਮੈਂ ਜਲੰਧਰ ਦੇ ਵਿੱਚ ਪੱਤਰਕਾਰੀ ਸ਼ੁਰੂ ਕੀਤੀ ਫੀਲਡ ਦੀ ਦੁਬਾਰਾ, ਤੇ ਸਾਡੇ ਐਡੀਟਰ ਸਾਹਿਬ ਤੋਂ ਵੇਖ ਕੇ ਮੈਨੂੰ ਵੀ ਆਈਡੀਆ ਆਇਆ ਵੀ ਜਲੰਧਰ ਵਿੱਚ ਵੀ ਕਈ ਚੀਜ਼ਾਂ, ਜਿੱਦਾਂ ਆਪਾਂ ਜਾਂਦੇ ਸੀਗੇ ਨਾ ਖਾਸ ਕਰਕੇ ਰੇਲਵੇ ਸਟੇਸ਼ਨ ਤੋਂ ਮਾਈ ਹੀਰਾ ਗੇਟ ਨੂੰ, ਤੇ ਅਕਸਰ ਹੀ ਲੋਕਾਂ ਦਾ ਧਿਆਨ ਇੱਕ ਕੋਠੀ ਦੇ ਉੱਪਰ ਪੈਂਦਾ ਜਿੱਥੇ ਕਾਰ ਬਣੀ ਹੋਈ ਆ, ਉਹਨੂੰ ਕਾਰ ਵਾਲੀ ਕੋਠੀ ਕਹਿੰਦੇ ਆ ਜੀ।
ਜੀ, ਜੀ, ਜਿਹਨੂੰ ਕਾਰ ਵਾਲੀ ਕੋਠੀ ਕਹਿੰਦੇ ਆ। ਜੀ ਜੀ।
ਉਹ ਇੱਦਾਂ ਦੀਆਂ ਲੱਗਿਆ ਵੀ ਹੋ ਸਕਦਾ ਜੇ ਕਾਰ ਵਾਲੀ ਕੋਠੀ ਹੈਗੀ ਆ ਤੇ ਕੋਈ ਨਾ ਕੋਈ ਹੋਰ ਚੀਜ਼ਾਂ ਵੀ ਹੋਣਗੀਆਂ।
ਹਾਂਜੀ,
ਜਦੋਂ ਮਾਈ ਹੀਰਾ ਗੇਟ ਜਾਂਦੇ ਸੀਗੇ ਵੀ ਮਾਈ ਹੀਰਾ ਗੇਟ ਦਾ ਨਾਮ ਮਾਈ ਹੀਰਾ ਕਿੱਦਾਂ ਪੈ ਗਿਆ, ਉਹ ਵੀ ਕਰੇਜ ਥੋੜ੍ਹਾ ਜਿਹਾ ਵਧਿਆ।
ਜੀ,
ਜਦੋਂ ਫਿਰ ਸ਼ਹਿਰ 'ਚ ਵਿਚਰੇ ਨਾ, ਕਿਉਂਕਿ ਮੈਨੂੰ ਵੀ ਸ਼ਹਿਰ 'ਚ ਇੱਥੇ ਜਲੰਧਰ 'ਚ ਰਹਿੰਦੇ ਆ ਤਕਰੀਬਨ 30 ਕੁ ਸਾਲ, 29 ਕੁ ਸਾਲ ਹੋ ਗਏ, ਕਿਉਂਕਿ 1995 'ਚ ਮੈਂ ਇੱਥੇ ਮੀਡੀਆ ਲਾਈਨ ਦੇ ਵਿੱਚ ਐਂਟਰੀ ਕੀਤੀ ਸੀਗੀ।
ਜੀ।
ਅਤੇ ਉਦੋਂ ਤੋਂ ਕਈ ਮੌਕਾ ਮਿਲਿਆ ਵੀ ਵੱਖ-ਵੱਖ ਥਾਵਾਂ ਦੇ ਮੁਹੱਲਿਆਂ ਵਿੱਚ ਜਾ ਕੇ ਕਿਰਾਏ 'ਤੇ ਰਹਿਣ ਦਾ ਵੀ।
ਜੀ।
ਤੇ ਉਦੋਂ ਕਈ ਚੀਜ਼ਾਂ ਦਾ ਪਤਾ ਲੱਗਿਆ ਸੀਗਾ। ਫਿਰ ਜਦੋਂ ਪੱਤਰਕਾਰੀ 'ਚ ਆਏ ਤੇ ਫਿਰ ਸੋਚਿਆ ਵੀ ਕਿਉਂ ਨਾ ਜਿਹੜੀ ਹੈ ਇਸ ਪਾਸੇ ਜਿਹੜਾ ਕੰਮ ਕੀਤਾ ਜਾਵੇ।
ਤੁਸੀਂ ਗੱਲ ਕੀਤੀ ਹੈ ਮਾਈ ਹੀਰਾ ਗੇਟ ਨਾਂ ਕਿਵੇਂ ਪਿਆ, ਤੇ ਤੁਸੀਂ ਸ਼ਾਇਦ ਇੱਦਾਂ ਦਾ ਲੇਖ ਵੀ ਲਿਖਿਆ ਹੈ। ਇਹ ਮਾਈ ਹੀਰਾ ਗੇਟ ਨਾਂ ਕਿੱਦਾਂ ਪਿਆ?
ਇਹ ਜਿਹੜੀ ਮਾਈ ਹੀਰਾ ਗੇਟ ਹੈ ਨਾ, ਉਹ ਮਾਈ ਹੀਰਾ ਉਹਦਾ ਨਾਂ ਸੀਗਾ ਔਰਤ ਦਾ।
ਜੀ।
ਜਿਹੜਾ ਇੱਥੇ ਬਿਕਰਮਪੁਰਾ ਮੁਹੱਲਾ ਸਾਰਿਆਂ ਨੂੰ ਪਤਾ ਵੀ ਮਾਈ ਹੀਰਾ ਗੇਟ ਦੇ ਨਾਲ ਹੀ ਬਿਕਰਮਪੁਰਾ ਮੁਹੱਲਾ।
ਹਾਂਜੀ।
ਉਹ ਜਿਹੜਾ ਬਿਕਰਮਪੁਰਾ ਮੁਹੱਲਾ ਆ, ਉੱਥੇ ਇੱਕ ਬਿਕਰਮ ਮਹਿਲ ਆ।
ਜੀ।
ਉਹ ਕੁੰਵਰ ਬਿਕਰਮ ਸਿੰਘ ਦਾ ਮਹਿਲ ਸੀਗਾ, ਜਿਹੜੇ ਕਿ ਕੁੰਵਰ ਕਪੂਰਥਲਾ ਰਿਆਸਤ ਨਾਲ ਸੰਬੰਧਿਤ ਸੀਗੇ।
ਜੀ, ਜੀ।
ਜਦੋਂ ਮਹਾਰਾਜਾ ਰਣਜੀਤ ਸਿੰਘ ਦੇ, ਜਦੋਂ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕੀਤਾ ਸੀਗਾ, ਮਹਾਰਾਜਾ ਰਣਜੀਤ ਸਿੰਘ ਨੂੰ ਬਾਅਦ 'ਚ ਉਹਨਾਂ ਨੇ ਜਿਹੜੀ ਜਲੰਧਰ ਦੀ ਜਿੰਨਾ ਉਹਦਾ ਸੀਗਾ ਪ੍ਰਸ਼ਾਸਨ ਦਾ ਪ੍ਰਬੰਧ ਜਿਹੜਾ, ਉਹ ਕਪੂਰਥਲਾ ਦੇ ਜਿਹੜੀ ਰਿਆਸਤ ਦੇ ਮਹਾਰਾਜੇ ਸੀ, ਉਹਨਾਂ ਨੂੰ ਸੌਂਪ ਦਿੱਤਾ।
ਹਾਂਜੀ। ਜੀ। ਅੱਛਾ ਜੀ।
ਉਹ ਉਹਨਾਂ ਨੇ ਉਹਨਾਂ ਨੂੰ ਸੌਂਪ, ਕਿਉਂਕਿ ਉਹ ਨੇੜੇ ਉਹ ਸੀਗੇ।
ਹਾਂਜੀ।
ਉਹਨਾਂ ਨੇ ਉਹਨਾਂ ਨੂੰ ਸੌਂਪਤਾ ਤੇ ਉਹਨਾਂ ਦੇ ਜਿਹੜੇ ਅੱਗੇ ਕੁੰਵਰ ਸੀਗੇ, ਉਹ ਉਹਨਾਂ ਨੇ ਇੱਥੇ ਜਲੰਧਰ ਵਿੱਚ ਆਪਣੇ ਘਰ ਬਣਾਏ, ਮਹਿਲ ਬਣਾਏ।
ਹਾਂਜੀ।
ਉਹਨਾਂ ਵਿੱਚੋਂ ਦੋ ਤਿੰਨ ਮਹਿਲ ਜਿਹੜੇ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਇੱਕ ਮਹਿਲ ਉਹ ਜਿਹਦਾ ਮੈਂ ਜ਼ਿਕਰ ਕੀਤਾ ਵੀ ਬਿਕਰਮਪੁਰੇ ਮੁਹੱਲੇ ਦੇ ਵਿੱਚ ਉੱਥੇ ਬਿਕਰਮ ਮਹਿਲ ਆ।
ਜੀ।
ਉਹ ਕੁੰਵਰ ਬਿਕਰਮ ਸਿੰਘ ਨੇ ਬਣਵਾਇਆ ਸੀਗਾ।
ਜੀ, ਜੀ।
ਇੱਕ ਉਹਦੇ ਨਾਲ ਹੀ ਚਰਨਜੀਤਪੁਰਾ ਮੁਹੱਲਾ ਪੈਂਦਾ ਜਲੰਧਰ ਦੇ ਵਿੱਚ।
ਜੀ।
ਉੱਥੇ ਚਰਨਜੀਤ ਮਹਿਲ ਆ।
ਜੀ।
ਉਹ ਮਹਿਲ ਜਿਹੜਾ ਆ, ਉਹ ਮਾਈ ਹੀਰਾਂ ਗੇਟ, ਜਿਹੜੇ ਮਾਈ ਹੀਰਾਂ ਜਿਹੜੀ ਸੀਗੀ, ਉਹ ਚਰਨਜੀਤ ਸਿੰਘ ਦੇ ਨਾਲ ਉਹਨੇ ਵਿਆਹ ਕੀਤਾ ਸੀਗਾ।
ਅੱਛਾ, ਅੱਛਾ, ਅੱਛਾ।
ਤੇ ਤੁਸੀਂ ਸੁਣਿਆ ਹੋਣਾ ਵੀ ਇੱਥੇ ਇੱਕ ਮਦਨ ਫਲੋਰ ਮਿਲ ਚੌਂਕ ਦੇ ਲਾਗੇ ਕੁਮ੍ਹਾਰਨ ਦੀ ਮਸਜਿਦ ਚੌਂਕ ਵੀ ਲਿਖਿਆ ਜਾਂਦਾ, ਉੱਥੇ ਬੋਰਡ ਲੱਗਾ ਹੋਇਆ।
ਹਾਂਜੀ, ਹਾਂਜੀ, ਦੇਖਿਆ ਮੈਂ।
ਉਹ ਬੇਸਿਕਲੀ ਜਿਹੜਾ ਇਤਿਹਾਸ 'ਚ ਜੋ ਜਾਣਕਾਰੀ ਮਿਲਦੀ ਆ ਵੀ ਉਹ ਕੁਮ੍ਹਾਰਨ ਸੀਗੀ।
ਅੱਛਾ ਜੀ।
ਤੇ ਕਹਿੰਦੇ ਬਹੁਤ ਸੁੰਦਰ ਔਰਤ ਸੀਗੀ।
ਅੱਛਾ ਜੀ।
ਤੇ ਜਿਹੜਾ ਕੁੰਵਰ ਸੀਗਾ, ਉਹਦੇ ਤੇ ਮੋਹਿਤ ਹੋ ਗਿਆ ਤੇ ਫਿਰ ਉਹਨੇ ਉਹਦੇ ਨਾਲ ਸ਼ਾਦੀ ਕਰ ਲਈ ਸੀਗੀ।
ਤੇ ਫਿਰ ਉਹ ਚੌਂਕ ਦਾ ਨਾਂ ਹੁਣ ਉਹ ਬਦਲ ਜਿਹਾ ਗਿਆ ਹੈ ਨਾ, ਹੁਣ ਅੱਜ ਕੱਲ੍ਹ ਕੀ ਕਹਿੰਦੇ ਉਸ ਚੌਂਕ ਨੂੰ?
ਕਿਹੜੇ ਨੂੰ? ਜਿਹੜਾ ਨਹੀਂ, ਉਹ ਨਹੀਂ, ਉਹਦੇ ਤੇ ਲਿਖਿਆ ਜੀ ਅਜੇ ਵੀ, ਉਹਦਾ ਬੋਰਡ ਦੀ ਨਿਸ਼ਾਨੀ ਅਜੇ ਵੀ ਲੱਗੀ ਹੋਈ ਆ।
ਕੁਮ੍ਹਾਰਨ ਚੌਂਕ ਜਿਹੜਾ। ਅੱਛਾ।
ਉਹਨੂੰ ਕਹਿੰਦੇ ਤੇ ਕੁਮ੍ਹਾਰਨ ਦਾ ਚੌਂਕ ਆ, ਪਰ ਆਮ ਲੋਕਾਂ ਨੂੰ ਪਤਾ ਨਹੀਂ ਵੀ ਉਹ ਕੁਮ੍ਹਾਰਨ ਦੀ ਮਸਜਿਦ ਕਹਿੰਦੇ ਆ।
ਜੀ, ਜੀ।
ਉੱਥੇ ਮਸਜਿਦ ਸੀਗੀ।
ਅੱਛਾ ਜੀ।
ਸੈਂਟਰਲ ਟਾਊਨ ਜਿਹੜਾ ਹੈਗਾ ਨਾ, ਉਹਦੇ ਵਿੱਚ ਮਸਜਿਦ ਦੀ ਸ਼ਾਇਦ ਕੋਈ ਅਜੇ ਵੀ ਇੱਕ ਇਮਾਰਤ ਛੋਟੀ ਜਿਹੀ ਹੈਗੀ ਆ।
ਜੀ, ਜੀ।
ਤੇ ਉਹ ਜਿਹੜੀ ਆ, ਉਹਦੇ ਤੋਂ ਮਾਈ ਹੀਰਾ ਗੇਟ ਜਿਹੜਾ, ਉਹ ਉੱਥੇ ਫਿਰ ਇੱਕ ਗੇਟ ਸੀਗਾ।
ਹਾਂਜੀ।
ਉਹਦਾ ਨਾਂ ਉਹਨਾਂ ਨੇ ਮਾਈ ਹੀਰਾ ਗੇਟ ਦੇ ਉੱਤੇ ਰੱਖ ਦਿੱਤਾ। ਉਹ ਮਾਰਕੀਟ ਹੀ ਫਿਰ ਮਾਈ ਹੀਰਾ ਗੇਟ ਦੇ ਨਾਂ ਤੇ ਚੱਲ ਪਈ।
ਤੇ ਇਹ ਜਿਹੜਾ ਪੀਲੀ ਕੋਠੀ ਦਾ ਕੰਸੈਪਟ ਹੈ, ਉਹ ਵੀ ਇਹਨਾਂ ਨਾਲ ਰਲਦਾ ਮਿਲਦਾ?
ਪੀਲੀ ਕੋਠੀ ਜਿਹੜੀ, ਨਹੀਂ ਜੀ, ਪੀਲੀ ਕੋਠੀ ਜਿਹੜੀ ਇਹ ਬਸਤੀ ਦਾਨਿਸ਼ਮੰਦਾਂ 'ਚ ਪੈਂਦੀ ਆ।
ਅੱਛਾ ਜੀ।
ਐਕਚੁਅਲੀ ਕੀ ਸੀਗਾ ਵੀ ਜਦੋਂ ਤੇ ਆਪਣਾ ਪਠਾਨ, ਜਦੋਂ ਬਾਹਰਲੇ ਵਿਦੇਸ਼ੀ ਹਮਲਾਵਰ ਆਏ ਸੀਗੇ, ਉਹਨਾਂ ਨਾਲ ਪਠਾਨ ਆਏ ਸੀਗੇ।
ਜੀ। ਹਾਂਜੀ।
ਉਹ ਜਿਹੜੇ ਪਠਾਨ ਸੀਗੇ, ਉਹਨਾਂ ਨੇ, ਜਿਹੜੇ ਲੋਕ ਪਠਾਨ ਆਏ, ਉਹਨਾਂ ਨੇ ਆਪਣੀਆਂ ਬਾਹਰ ਸ਼ਹਿਰ ਤੋਂ ਬਾਹਰ ਜਿਹੜੀਆਂ ਬਸਤੀਆਂ ਸਥਾਪਿਤ ਕੀਤੀਆਂ ਸੀਗੀਆਂ।
ਜੀ।
ਜਿਹੜੀਆਂ 12 ਬਸਤੀਆਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ 12, ਉਹਨਾਂ ਬਸਤੀਆਂ ਚੋਂ ਜਿਹੜੀ ਬਸਤੀ ਦਾਨਿਸ਼ਮੰਦਾਂ ਪੈਂਦੀ ਆ, ਉੱਥੇ ਇਹ ਪੀਲੀ ਕੋਠੀ ਪੈਂਦੀ ਆ।
ਜੀ। ਜੀ। ਅੱਛਾ ਜੀ।
ਇਹ ਜਿਹੜੀ ਪੀਲੀ ਕੋਠੀ ਆ ਜੀ, ਇਹ ਕੋਠੀ ਜਿਹੜੀ ਆ, ਜਿਹੜਾ ਸਾਬਕਾ ਪ੍ਰਧਾਨ ਮੰਤਰੀ ਰਿਹਾ ਹੈ ਆਪਣਾ ਪਾਕਿਸਤਾਨ ਦਾ, ਇਮਰਾਨ ਖਾਨ, ਕ੍ਰਿਕਟਰ ਹੈ, ਉਹਦੇ ਨਾਨੇ ਦੀ ਦੱਸੀ ਜਾਂਦੀ ਹੈ ਜੀ।
ਹਾਂਜੀ, ਹਾਂਜੀ। ਅੱਛਾ, ਅੱਛਾ, ਅੱਛਾ।
ਤੇ ਉਹਦਾ ਨਾਨਾ ਜਿਹੜਾ ਇੱਥੇ ਬੈਰਿਸਟਰ ਸੀ, ਜੱਜ ਵਕੀਲ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਉਹ ਕੋਠੀ ਬਣਵਾਈ ਸੀਗੀ, ਉਹਦਾ ਨਾਂ ਉਹਨਾਂ ਨੇ ਅਮਾਨਤ ਮੰਜ਼ਿਲ ਰੱਖਿਆ ਸੀਗਾ।
ਅੱਛਾ।
ਤੇ ਜਿਹੜੀ ਇਮਰਾਨ ਖਾਨ ਦੀ ਮਾਂ ਆ ਤੇ ਉਹਦੇ ਬ੍ਰਦਰ ਆ, ਉਹ ਉਸ ਕੋਠੀ ਵਿੱਚ ਰਹਿ ਚੁੱਕੇ, ਪਲੇ ਆ।
ਉੱਥੇ ਜੰਮੇ ਪਲੇ ਆ।
ਅੱਛਾ ਅੱਛਾ।
ਤੇ ਉਹਦੀ ਕੋਠੀ ਦੀ ਇਸ ਕਰਕੇ ਉਹ ਪੀਲੀ ਕੋਠੀ ਉਹਨੂੰ ਤਾਂ ਮਸ਼ਹੂਰ ਆ।
ਉਹਦਾ ਰੰਗ ਵੀ ਐਸੇ ਪੀਲਾ ਹੀ ਆ।
ਉਹਨਾਂ ਨੂੰ ਉਦੋਂ ਪੀਲੀ ਕਲੀ ਕੀਤੀ ਸੀਗੀ ਉਹਨਾਂ ਨੇ।
ਹਾਂ, ਪੀਲੀ ਕਲੀ ਵੀ ਕੀਤੀ।
ਤੇ ਜਦੋਂ ਇੱਕ ਵਾਰ ਜਦੋਂ ਆਪਣਾ ਇਮਰਾਨ ਖਾਨ ਜਦੋਂ ਇੰਡੀਆ 'ਚ ਕ੍ਰਿਕਟ ਖੇਡਣ ਆਏ ਸੀਗੇ, ਉਹ ਬਕਾਇਦਾ ਇਹ ਕੋਠੀ ਵੇਖਣ ਵੀ ਆਏ ਸੀਗੇ ਆਪਣੀ, ਵੀ ਆਪਣੇ ਨਾਨੇ ਦੀਆਂ ਜੁੜੀਆਂ ਜਿਹੜੀਆਂ ਯਾਦਾਂ ਨੇ, ਉਹ ਵੇਖਣ ਆਏ ਸੀਗੇ।
ਜੀ। ਅੱਛਾ ਅੱਛਾ। ਯਾਦਾਂ ਦੇਖਣ ਦੇ।
ਉਹਦੇ ਨਾਲ ਹੀ ਜਿਹੜਾ ਹੈ ਉਹਨਾਂ ਦੇ ਨਾਲ ਜੁੜਦਾ ਹੈ ਇੱਧਰ ਲਾਡੋਵਾਲੀ ਰੋਡ ਦੇ ਉੱਤੇ ਤੁਸੀਂ ਦੇਖੀਆਂ ਵੀ ਅਜੇ ਵੀ ਜਿਹੜੀਆਂ ਵਿਰਾਸਤੀ ਇਮਾਰਤਾਂ, ਬਿਲਡਿੰਗਾਂ ਲਾਲ ਰੰਗ ਦੀਆਂ ਨੇ ਕਾਫੀ, ਜਿਹਦੇ ਵਿੱਚ ਬੀਐਡ ਕਾਲਜ ਦੀ ਇਮਾਰਤ ਵੀ ਹੈਗੀ।
ਹਾਂਜੀ।
ਉਹ ਵੀ ਜਿਹੜੀ ਆ ਉੱਥੇ ਵੀ ਪਹਿਲੇ ਜਦੋਂ ਪਾਕਿਸਤਾਨ 47 ਤੋਂ ਪਹਿਲੇ ਉਹਨਾਂ ਨੇ ਹੀ ਜਿਹੜੇ ਮੁਸਲਮਾਨ ਇੱਥੇ ਸੀਗੇ ਅਮੀਰ ਲੋਕ, ਉਹਨਾਂ ਨੇ ਇੱਥੇ ਸਕੂਲ ਖੋਲ੍ਹਿਆ ਸੀਗਾ।
ਅੱਛਾ ਜੀ।
ਹਾਂਜੀ।
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ, ਮੇਰੀ ਇਹਦੇ 'ਚ ਰੁਚੀ ਆ ਥੋੜ੍ਹੀ ਜਿਹੀ ਕਿ ਜਦੋਂ ਭਾਰਤ ਪਾਕਿਸਤਾਨ ਅਲੱਗ-ਅਲੱਗ ਨਹੀਂ ਸੀਗੇ, ਇਸ ਧਰਤੀ 'ਤੇ ਮੁਸਲਮਾਨ ਵੀ ਰਹਿੰਦੇ ਸੀ, ਉੱਧਰ ਅਸੀਂ ਹਿੰਦੂ ਸਿੱਖ ਰਹਿੰਦੇ ਸੀ।
ਬਿਲਕੁਲ।
ਅਤੇ ਇਹਦਾ ਮਤਲਬ ਇਹ ਆ ਵੀ ਤੁਸੀਂ ਜਦੋਂ ਇਹ ਖੋਜ ਕਾਰਜ ਕਰ ਰਹੇ ਸੀਗੇ, ਤੁਸੀਂ ਇਸ ਐਂਗਲ ਤੋਂ ਵੀ ਦੇਖਿਆ ਵੀ ਇੱਥੋਂ ਕਿਹੜੇ ਕਿਹੜੇ ਮੁਸਲਮਾਨਾਂ ਨੇ ਇਹ ਜਿਹੜੇ ਇੱਥੋਂ ਗਏ ਆ, ਕਿਹੜੀਆਂ ਵੱਡੀਆਂ ਇਮਾਰਤਾਂ ਮੁਸਲਮਾਨਾਂ ਦੀਆਂ ਸੀ।
ਬਿਲਕੁਲ ਜੀ। ਇਹਦੇ ਵਿੱਚ ਜਿੱਦਾਂ ਆਪਾਂ ਆਪਣਾ ਹੈਗਾ ਜੀ ਏਰੀਆ ਰਸਤਾ ਮੁਹੱਲਾ, ਜਿਹੜਾ ਜੀਆ ਉਲ ਹੱਕ ਸੀਗਾ ਉਹ ਰਸਤਾ ਮੁਹੱਲਾ 'ਚ ਪੈਦਾ ਹੋਇਆ।
ਹਾਂਜੀ। ਅੱਛਾ ਜੀ।
ਹਾਂਜੀ। ਤੇ ਉਹ ਪੜ੍ਹਿਆ ਦਿੱਲੀ 'ਚ ਹੀ ਸੀਗਾ ਉਹ।
ਜੀ।
ਤੇ ਇੱਥੇ ਹੀ ਉਹ ਜਦੋਂ ਪਹਿਲੀ ਵਰਲਡ ਵਾਰ ਲੱਗੀ ਸੀਗੀ, ਉਹਦੇ ਵਿੱਚ ਉਹ ਬਕਾਇਦਾ ਇੰਡੀਆ ਦੀ ਪ੍ਰਤੀਨਿਧਤਾ ਕਰਨ ਦੇ ਤੌਰ 'ਤੇ ਉਹ ਗਿਆ ਸੀਗਾ ਅੰਗਰੇਜ਼ੀ ਫੌਜ ਦੇ ਨਾਲ।
ਜੀ। ਜੀ।
ਤੇ ਉਸ ਤੋਂ ਬਾਅਦ ਉਹ ਉੱਧਰ ਜਦੋਂ ਪਾਕਿਸਤਾਨ ਚੱਲ ਗਿਆ, ਫਿਰ ਉੱਧਰ ਜਾ ਕੇ ਉਹ ਜਨਰਲ ਵੀ ਬਣਿਆ, ਰਾਸ਼ਟਰਪਤੀ ਵੀ ਬਣਿਆ।
ਜਤਿੰਦਰ ਜੀ, ਤੁਹਾਡੇ ਕੋਲ ਕੋਈ ਐਸੇ ਅੰਕੜੇ ਜਾਂ ਕੋਈ ਜਾਣਕਾਰੀ ਹੈਗੀ ਜਦੋਂ ਪਾਕਿਸਤਾਨ ਦੇ ਵਿੱਚ ਸਾਡਾ ਸ਼ੋਅ ਜਾਏਗਾ, ਪਾਕਿਸਤਾਨ ਦੇ ਲੋਕ ਜਿਹੜੇ ਇਸ ਏਰੀਏ ਦੀ ਜਲੰਧਰ ਸਰਾਊਂਡਿੰਗ ਦੇ ਨੇ, ਜਿਵੇਂ ਆਪਾਂ ਲੋਕ ਵੀ ਜਿਹੜੇ ਲਾਹੌਰ ਏਰੀਏ ਨੂੰ ਛੱਡ ਕੇ ਆਏ ਹਾਂ, ਜਿੱਦਾਂ ਨਨਕਾਣੇ ਨੂੰ ਯਾਦ ਕਰਦੇ ਹਾਂ ਜਾਂ ਹੋਰ ਸਾਡੀਆਂ ਹਿਸਟੋਰੀਕਲ ਥਾਵਾਂ ਨੇ, ਉਹਨਾਂ ਨੂੰ ਮਿਸ ਕਰਦੇ ਹਾਂ, ਕੀ ਉਹ ਲੋਕ ਜਦੋਂ ਆਉਂਦੇ ਨੇ ਤੇ ਫਿਰ ਉਹਨਾਂ ਨੂੰ ਉਹ ਮਾਣ ਸਤਿਕਾਰ ਮਿਲਦਾ ਹੈ ਜਦੋਂ ਪਾਕਿਸਤਾਨ ਤੋਂ ਕੋਈ ਦੇਖਣ ਆਉਂਦਾ?
ਬਿਲਕੁਲ ਜੀ। ਤੇ ਇੱਥੇ ਸਾਨੂੰ ਕੁਝ ਸਾਲ ਪਹਿਲੇ ਪਤਾ ਲੱਗਿਆ ਸੀਗਾ ਵੀ ਰਸਤੇ ਮੁਹੱਲੇ 'ਚ ਵਾਕਈ ਇੱਕ ਪਰਿਵਾਰ ਆਇਆ ਸੀਗਾ।
ਜੀ।
ਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀਗੀ ਵੀ ਸਾਡਾ ਇੱਥੇ ਘਰ ਸੀਗਾ, ਅਸੀਂ ਛੱਡ ਕੇ ਗਏ ਸੀਗੇ।
ਜੀ।
ਤੇ ਉਹ ਜਿਹੜੇ ਘਰ 'ਚ ਲੋਕ ਰਹਿੰਦੇ ਸੀਗੇ, ਉਹਨਾਂ ਨੇ ਬਕਾਇਦਾ ਉਹਨਾਂ ਨੂੰ ਘਰੇ ਬੁਲਾਇਆ ਸੀਗਾ। ਫਿਰ ਉਹਨਾਂ ਨੇ ਘਰ ਦੇਖਿਆ, ਬੜੇ ਖੁਸ਼ ਹੋਏ, ਯਾਦਾਂ ਉਹਨਾਂ ਨੇ ਆਪਣੀਆਂ, ਭਾਵੁਕ ਵੀ ਹੋਏ ਵੇਖ ਕੇ ਆਪਣਾ ਪੁਰਾਣਾ ਘਰ। ਇਸੇ ਤਰ੍ਹਾਂ ਹੀ ਇੱਕ ਤੁਸੀਂ ਦੇਖਿਓ ਵੀ ਸਾਡੇ ਨਾਲ ਸੋਸ਼ਲ ਮੀਡੀਆ ਦੇ ਨਾ ਬਹੁਤ ਸਾਰੇ ਜਿਹੜੇ ਪੱਤਰਕਾਰ ਮਿੱਤਰ ਆ, ਉਹਨਾਂ ਨੂੰ ਬਾਬਰ ਜਲੰਧਰੀ ਜੁੜਿਆ ਹੋਇਆ ਪਾਕਿਸਤਾਨ ਤੋਂ।
ਹਾਂਜੀ ਹਾਂਜੀ।
ਹੈ ਨਾ, ਉਹ ਕਾਫੀ ਮੁੰਡਾ ਐਕਟਿਵ ਵੀ ਆ ਤੇ ਉਹ ਬੜੇ ਪਿਆਰ ਮੁਹੱਬਤ ਦੀਆਂ ਸਾਂਝਾਂ ਜਿਹੜੀਆਂ ਉਹਦੀਆਂ ਬੜੀਆਂ ਇੰਡੀਆ ਨਾਲ ਨੇ।
ਹਾਂਜੀ
ਹੁਣ ਵਿਸ਼ਵ ਜਿਹੜੀ ਪੰਜਾਬੀ ਕਾਨਫਰੰਸ ਹੋਈ ਆ, 'ਚ ਵੀ ਉਹਦਾ ਕਾਫੀ ਰੋਲ ਰਿਹਾ ਸੀ।
ਉਹਦੇ ਬਿਲਕੁਲ ਬਿਲਕੁਲ।
ਤੇ ਈਵਨ ਕਿ ਪਿਛਲੇ ਦਿਨੀ ਆਪਣੇ ਇਹਦੇ ਤੇ ਸੋਸ਼ਲ ਮੀਡੀਆ ਤੇ ਉਹਨੂੰ ਇੱਥੋਂ ਸਾਡੇ ਇੱਕ ਕੋਈ ਹੈਗੇ ਆ ਵਿਦਵਾਨ, ਉਹਨਾਂ ਨੇ ਆਫਰ ਕੀਤਾ ਵੀ ਜੇ ਤੂੰ ਬਾਬਰ ਜਲੰਧਰ 'ਚ ਰਹਿਣ ਆਏਗਾ ਤੇ 3-4 ਦਿਨ ਸਾਡੇ ਘਰ ਰਹਿ ਸਕਦਾ।
ਹਾਂਜੀ ਹਾਂਜੀ।
ਹੈ ਨਾ, ਇਹ ਵੀ ਉਹ ਚਰਚਾ ਹੋਈ ਆ। ਉਹ ਵੀ ਕਾਫੀ ਪਾਉਂਦਾ ਜਲੰਧਰ ਬਾਰੇ, ਉਹਨੂੰ ਵੀ ਬਹੁਤ ਪਿਆਰ ਆ।
ਹਾਂਜੀ ਹਾਂਜੀ।
ਤੇ ਉਹ ਵੀ ਉਤਸੁਕਤਾ, ਜਦੋਂ ਮੈਂ ਕਿਤਾਬ ਆਪਣੀ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹਨੇ ਵੀ ਬੜਾ ਕਮੈਂਟ ਕੀਤਾ ਸੀਗਾ ਵੀ ਜਲੰਧਰ ਬਾਰੇ ਮੈਂ ਜ਼ਰੂਰ ਇਹਦੇ ਬਾਰੇ ਜਾਣਾਂਗਾ। ਤੇ ਉਹ ਈਵਨ ਕਿ ਉਹਨੇ ਕਿਤਾਬ ਦੀ ਵੀ ਮੰਗ ਕੀਤੀ। ਮੈਂ ਤੇ ਕਿਹਾ ਸੀਗਾ ਵੀ ਆਪਣਾ ਪਤਾ ਭੇਜ ਦਿਓ, ਕਿਤਾਬ ਮੈਂ ਭੇਜ ਸਕਦਾ।
ਕਿਤਾਬ ਉਹ ਤਾਂ ਖੈਰ ਮੈਨੂੰ ਲੱਗਦਾ ਗੁਰਮੁਖੀ ਲਿਪੀ 'ਚ ਸ਼ਾਇਦ ਨਾ ਪੜ੍ਹ ਸਕੇ। ਮੈਂ ਇਸ ਲੋੜ ਨੂੰ ਮਹਿਸੂਸ ਕਰ ਰਿਹਾ ਕਿ ਪਾਕਿਸਤਾਨ ਵਿੱਚ ਜਿਹੜਾ ਇੱਦਾਂ ਦਾ ਸਾਹਿਤ ਲਿਖਿਆ ਜਾ ਰਿਹਾ, ਉਹਦਾ ਗੁਰਮੁਖੀ ਵਿੱਚ ਲਿਪੀਅੰਤਰਨ ਹੋਵੇ ਤੇ ਜਿਹੜਾ ਸਾਹਿਤ ਅਸੀਂ ਇੱਧਰ ਲਿਖ ਰਹੇ ਹਾਂ ਗੁਰਮੁਖੀ ਲਿਪੀ ਵਿੱਚ, ਜਿਹਦੇ 'ਚ ਪਾਕਿਸਤਾਨ ਦਾ ਸਾਂਝਾਂ ਦਾ ਦਰਦ ਦਾ ਜ਼ਿਕਰ ਹੈ, ਉਹ ਜਿਹੜਾ ਵਾ ਉਹ ਸ਼ਾਹਮੁਖੀ 'ਚ ਲਿਪਿਅੰਤਰ ਹੋਵੇ। ਸੋ ਇਹ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਦੇਰ ਸਵੇਰ ਸ਼ੁਰੂ ਹੋ ਜਾਏਗਾ। ਜਤਿੰਦਰ ਜੀ, ਕਿਉਂਕਿ ਤੁਸੀਂ ਕੰਮ ਕੀਤਾ, ਇਹ ਜਲੰਧਰ ਸ਼ਹਿਰ ਦਾ ਨਾਂ ਜਲੰਧਰ ਕਿਵੇਂ ਪਿਆ?
ਇਹਦੇ ਵਿੱਚ ਜੀ ਵਿਰਲੀ ਸਾਹਿਬ ਤਿੰਨ ਧਾਰਨਾਵਾਂ ਮਿਲਦੀਆਂ ਜਿਹੜੀਆਂ ਅਸੀਂ ਦੇਖਿਆ ਕਿਤਾਬ, ਕੋਈ ਇਤਿਹਾਸ ਫੋਲ ਕੇ ਜਾਂ ਕੁਛ ਜਿਹੜੀ ਜਾਣਕਾਰੀ ਲਈ ਆ। ਮੈਂ ਇੱਕ ਬੇਸਿਕਲੀ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਜਲੰਧਰ ਬਾਰੇ ਆ ਨਾ, ਇਹਦੇ ਬਾਰੇ ਇੱਕ ਕਿਤਾਬ ਪਹਿਲੇ ਵੀ ਛਪੀ ਆ, ਉਹ ਹਿੰਦੀ ਵਿੱਚ ਆ।
ਅੱਛਾ ਜੀ।
ਇਹ ਇੱਕ ਸ਼ਹਿਰ ਜਲੰਧਰ ਉਹ ਆਪਣੇ ਇੱਥੇ ਹਿਸਟੋਰੀਅਨ ਸੀਗੇ ਦੀਪਕ ਜਲੰਧਰੀ ਜੀ।
ਹਾਂਜੀ।
ਉਹਨਾਂ ਨੂੰ ਇਨਸਾਈਕਲੋਪੀਡੀਆ ਆਫ ਜਲੰਧਰ ਵੀ ਕਿਹਾ ਜਾਂਦਾ ਹੈ।
ਹਾਂਜੀ।
ਵੀ ਉਹਨਾਂ ਨੇ ਜਲੰਧਰ ਨੂੰ ਇੱਕ ਵਾਰੀ ਜਿਹੜਾ ਜਲੰਧਰ ਦਾ ਇਤਿਹਾਸ ਸੀਗਾ ਨਾ, ਉਹਨੂੰ ਮੁੜ ਜੀਵਤ ਕਰਨ ਲਈ ਉਹਨਾਂ ਨੇ ਆਪਣੀ ਕਾਫੀ ਖੋਜ ਕੀਤੀ ਸੀਗੀ।
ਜੀ ਜੀ
ਉਹਨਾਂ ਨੇ ਇੱਕ ਕਨਸੈਪਟ ਇੱਥੇ ਕਿਤਾਬ ਜਿਹੜੀ ਉਹਨਾਂ ਦੀ ਇੱਕ ਸ਼ਹਿਰ ਜਲੰਧਰ ਹੈ ਨਾ, ਉਹ 12 ਦੇ ਅੰਕੜੇ ਦੇ ਉੱਤੇ ਆਧਾਰਿਤ ਆ ਵੀ ਜਲੰਧਰ ਨੂੰ 12 ਦਾ ਅੰਕੜਾ ਜਿਹੜਾ ਕਈ ਥਾਵਾਂ ਦੇ ਉੱਤੇ ਬਹੁਤ ਵਧੀਆ ਆ। ਉਹਦੇ ਵਿੱਚ ਉਹਨਾਂ ਨੇ ਕਿਹਾ 12 ਬਸਤੀਆਂ ਨੇ ਜਲੰਧਰ ਵਿੱਚ ਜੀ।
ਅੱਛਾ ਜੀ।
ਜਲੰਧਰ ਦੇ 12 ਹੀ ਗੇਟ ਆ।
ਹਾਂਜੀ।
ਜਲੰਧਰ ਦੇ 12 ਹੀ ਜਿਹੜੇ ਆ ਆਪਣੇ ਕੋਟ ਨੇ।
ਅੱਛਾ ਜੀ।
12 ਹੀ ਬਾਗ ਨੇ ਇੱਥੇ।
ਅੱਛਾ ਜੀ।
ਪ੍ਰਤਾਪ ਬਾਗ, ਝਾਰ ਬਾਗ ਤੁਸੀਂ ਸੁਣਿਆ ਹੋਊਗਾ।
ਜੀ ਜੀ ਜੀ।
ਹੈਨਾ, ਤੇ 12 ਹੀ ਉਹਦੀਆਂ ਜਿਹੜੀਆਂ ਆਪਣੇ ਤਲਾਬ ਨੇ ਇੱਥੇ।
ਜੀ।
12 ਹੀ ਧਾਰਮਿਕ ਸਥਾਨ ਹੈਗੇ ਨੇ ਇੱਥੇ।
ਅੱਛਾ ਜੀ।
ਇਹ ਸਾਰਾ ਉਹਨਾਂ ਨੇ ਉਹਦੇ ਤੇ ਇੱਕ ਕਿਤਾਬ ਛਾਪੀ ਸੀਗੀ, ਪਰ ਪੰਜਾਬੀ 'ਚ ਜਿਹੜੀ ਮੈਨੂੰ ਲੋਕਾਂ ਨੇ ਹੁਣ ਰਿਸਪੌਂਸ ਦਿੱਤਾ ਵੀ ਪੰਜਾਬੀ 'ਚ ਪਹਿਲੀ ਵਾਰੀ ਜਲੰਧਰ ਬਾਰੇ ਕੋਈ ਕਿਤਾਬ ਆਈ ਆ।
ਤੁਸੀਂ ਕਿਹਾ ਨਾ ਤਿੰਨ ਧਾਰਨਾਵਾਂ ਨਾਂ ਬਾਰੇ ਚੱਲਦੀਆਂ।
ਹਾਂਜੀ, ਉਹਦੇ ਵਿੱਚ ਇਹ ਹੈ ਵੀ ਇੱਕ ਧਾਰਨਾ ਜਿਹੜੀ ਇਹਦਾ ਜਲੰਧਰ ਦਾ ਜਿਹੜਾ ਜ਼ਿਕਰ ਆ, ਉਹ ਸ਼ਿਵ ਪੁਰਾਣ 'ਚ ਆਉਂਦਾ।
ਜੀ।
ਸ਼ਿਵ ਪੁਰਾਣ ਦੇ ਵਿੱਚ ਜਲੰਧਰ ਰਾਖਸ਼ ਦਾ ਨਾਮ ਆਮ ਲੋਕਾਂ ਨੇ ਜਿਹੜੇ ਧਾਰਮਿਕ ਪੜ੍ਹਦੇ ਆ, ਉਹਨਾਂ ਨੇ ਜ਼ਰੂਰ ਸੁਣਿਆ ਹੋਵੇਗਾ ਵੀ ਸ਼ਿਵ ਜੀ ਨੇ ਆਪਣੇ ਅੰਸ਼ ਚੋਂ ਇੱਕ ਪੈਦਾ ਕੀਤਾ ਸੀਗਾ ਜਲੰਧਰ ਰਾਖਸ਼ ਨੂੰ।
ਜੀ।
ਜਲੰਧਰ ਰਾਖਸ਼ ਦੇ ਨਾਲ ਸੰਬੰਧਿਤ ਇੱਥੇ ਇੱਕ ਸਮਾਧ ਆ, ਉਹ ਮੰਨੀ ਜਾਂਦਾ ਵੀ ਉਹਦੀ ਸਮਾਧ ਆ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਇੱਕ ਅੰਨਾਪੂਰਨਾ ਮੰਦਿਰ ਹੈ ਜੀ, ਉਹ ਜਲੰਧਰ ਰਾਖਸ਼ ਦੀ ਜਿਹੜੀ ਪਤਨੀ ਸੀਗੀ ਉਹਦਾ ਮੰਦਿਰ ਮੰਨਿਆ ਜਾਂਦਾ। ਅੰਨਾਪੂਰਨਾ ਨੂੰ ਤੁਲਸੀ ਵੀ ਕਿਹਾ ਜਾਂਦਾ ਹੈ।
ਜੀ।
ਉਹਦਾ ਮੰਦਿਰ ਕੋਟ ਕਿਸ਼ਨ ਚੰਦ ਦੇ ਵਿੱਚ ਅੱਜ ਵੀ ਮੌਜੂਦ ਆ।
ਜੀ।
ਜਿਹੜੇ ਉੱਥੇ ਰਿਕਾਰਡ ਹੈ ਜਿਹੜਾ ਉਹਨਾਂ ਦਾ, ਜਿਹੜੇ ਧਾਰਮਿਕ ਲੋਕ ਉੱਥੇ ਸੇਵਾ ਕਰਦੇ ਆ, ਉਹਨਾਂ ਦਾ ਵੀ ਇਹੋ ਹੀ ਮੰਨਣਾ ਹੈ ਵੀ ਉਹ ਜਿਹੜੀ ਉਹਨਾਂ ਦੀ ਪਤੀਵਰਤਾ ਬਹੁਤ ਸੀਗੀ ਤੇ ਉਹਨੂੰ ਉਹਨਾਂ ਨੇ ਮਿਸਗਾਈਡ ਕੀਤਾ ਤੇ ਇਸ ਕਰਕੇ ਉਹਦਾ ਰਾਖਸ਼ ਦਾ ਵੱਧ ਤਾਂ ਕਰਨਾ ਪਿਆ।
ਜੀ।
ਇੱਕ ਤੇ ਇਹ ਕਨਸੈਪਟ ਮਿਲਦਾ ਵੀ ਉਹ ਜਲੰਧਰ ਰਾਖਸ਼ ਦੇ ਨਾਂ ਦੇ ਉੱਤੇ ਜਲੰਧਰ ਦਾ ਜਿਹੜਾ ਨਾਂ ਪਿਆ ਆ।
ਇਹ ਜੀ ਜੀ।
ਦੂਜਾ ਇਹਦੇ 'ਚ ਕਨਸੈਪਟ ਇਹ ਹੈਗਾ ਕਿ ਇੱਕ ਜਲੰਧਰ ਜੋਗੀ ਹੋਇਆ ਜੀ।
ਜੀ।
ਜਿਹੜੀ ਨਾਥ ਪਰੰਪਰਾ ਦੇ ਵਿੱਚੋਂ ਜਲੰਧਰ ਜੋਗੀ ਹੋਇਆ।
ਹਾਂਜੀ।
ਜਲੰਧਰ ਜੋਗੀ ਜਿਹੜਾ ਉਹਨਾਂ ਨੇ ਕਹਿੰਦੇ ਵੀ ਯੋਗ ਸਾਧਨਾ ਬਹੁਤ ਕੀਤੀ ਸੀਗੀ।
ਹਾਂਜੀ।
ਤੇ ਉਹਨਾਂ ਨੇ ਇੱਕ ਜਲੰਧਰ ਬੰਦ ਨਾਂ ਦਾ ਜਿਹੜਾ ਇੱਕ ਆਸਣ ਹੈ, ਉਹ ਵੀ ਉਹਨਾਂ ਨੇ ਤਿਆਰ ਕੀਤਾ ਸੀਗਾ।
ਜੀ ਜੀ।
ਵੀ ਜਲੰਧਰ ਬੰਦ ਦੇ ਆਸਣ ਦੇ ਮੁਤਾਬਕ ਇਹ ਆ ਵੀ ਜਿਹੜਾ ਵੀ ਕੋਈ ਵਿਅਕਤੀ ਆ, ਉਹ ਆਸਣ ਕਰ ਪਾਣੀ ਦੇ ਵਿੱਚ ਬਹਿ ਕੇ ਆਸਣ ਕਰ ਸਕਦਾ, ਉਹ ਆਪਣੀ ਜਲ ਦੇ ਅੰਦਰ।
ਜਲ ਅੰਦਰ। ਜੀ।
ਇੱਕ ਉਹਦੇ ਕਰਕੇ ਜਿਹੜਾ ਉਹਦਾ ਵੀ ਮੰਨਿਆ ਜਾਂਦਾ ਵੀ ਇਹ ਜਲੰਧਰ ਜਿਹੜਾ ਜੋਗੀ ਜਲੰਧਰ ਨਾਥ ਦੇ ਉੱਤੇ ਨਾਂ ਪਿਆ।
ਇਹ ਜਿਹੜਾ ਜੋਗੀ ਜਲੰਧਰ ਨਾਥ ਹੈ ਨਾ ਜੀ, ਇਹਦਾ ਇੱਕ ਭਰਾ ਸੀ ਮਛੰਦਰ ਨਾਥ।
ਹਾਂਜੀ, ਬਿਲਕੁਲ ਜੀ।
ਦੂਸਰਾ ਇਹ ਜਲੰਧਰ ਨਾਥ ਸੀ। ਇਹ ਦੋਨਾਂ ਨੇ ਪੰਜਾਬੀ ਵਿੱਚ ਸਾਹਿਤ ਵੀ ਲਿਖਿਆ ਔਰ ਇਹਨਾਂ ਦਾ ਸਾਹਿਤ ਮਿਲਦਾ ਵੀ ਹੈ।
ਤੇ ਇਹ ਗੱਲ ਦੀ ਮੈਂ ਵੀ ਕਿਤੋਂ ਸੁਣਿਆ ਸੀ ਕਿ ਹੋ ਸਕਦਾ ਕਿ ਜਲੰਧਰ ਦਾ ਨਾਂ ਜਿਹੜਾ ਆ ਉਹ ਉਹਨਾਂ ਦੇ ਨਾਂ ਤੇ ਪਿਆ ਹੋਵੇ। ਹਾਂ, ਤੁਸੀਂ ਗੱਲ ਕਰ ਰਹੇ ਸੀ।
ਜਿਹੜਾ ਤੀਜਾ ਧਾਰਨਾ ਮਿਲਦੀ ਹੈ ਜੀ, ਤੀਜੀ ਧਾਰਨਾ ਮਿਲਦੀ ਹੈ ਬੁੱਧ ਧਰਮ ਵੇਲੇ ਦੀ।
ਜੀ ਜੀ।
ਵੀ ਕਹਿੰਦੇ ਵੀ ਜਿਹੜਾ ਜਲੰਧਰ ਦਾ, ਇਹ ਪੰਜਾਬ ਦੇ ਵਿੱਚ ਬੁੱਧ ਧਰਮ ਦਾ ਵੀ ਕਾਫੀ ਵਿਕਾਸ ਸੀਗਾ, ਉਹ ਬੁੱਧ ਧਰਮ ਦੇ ਜਦੋਂ ਸੀਗਾ ਬੋਧੀ ਧਰਮ।
ਜੀ ਜੀ।
ਤੇ ਉਹਦੇ ਮੁਤਾਬਕ ਜਿਹੜੀ ਆ ਵੀ ਇੱਥੇ ਬੋਧੀ ਬਹੁਤ ਰਹਿੰਦੇ ਸੀਗੇ। ਇੱਥੇ ਦਾ ਜਿਹੜਾ ਰਾਜਾ ਸੀਗਾ ਉਹ ਵੀ ਬੋਧੀ ਸੀਗਾ।
ਜੀ ਜੀ।
ਇਹ ਇਤਿਹਾਸ 'ਚੋਂ ਵੀ ਮਿਲਦਾ ਵੀ ਜਦੋਂ ਚੀਨੀ ਜਿਹੜਾ ਹਿਊਨ ਸਾਂਗ ਜਿਹੜਾ ਚੀਨੀ ਯਾਤਰੀ ਸੀਗਾ, ਜਦੋਂ ਇੱਥੇ ਆਇਆ ਸੀਗਾ ਉਦੋਂ ਬੁੱਧ ਧਰਮ ਦਾ ਰਾਜ ਸੀਗਾ ਇੱਥੇ ਪੰਜਾਬ ਵਿੱਚ।
ਜੀ ਜੀ।
ਕਿਉਂਕਿ ਉਹ ਵੀ ਬੋਧੀ ਸੀਗੇ ਸਾਰੇ ਜਿਹੜੇ ਚੀਨ ਚੋਂ ਯਾਤਰੀ ਆਇਆ ਸੀਗਾ। ਤੇ ਇੱਥੇ ਜਿਹੜਾ ਇੱਕ ਆਪਣਾ ਜਿਹੜਾ ਸੀਗਾ ਬੋਧੀ ਭਿਕਸ਼ੂ ਕਹਿੰਦੇ, ਉਹਦਾ ਨਾਂ ਵੀ ਜਲੰਧਰ ਸੀਗਾ। ਜਿਹੜੇ ਬੋਧੀ ਧਰਮ ਨੂੰ ਮੰਨਣ ਵਾਲੇ ਆ, ਉਹਨਾਂ ਦਾ ਵੀ ਇਹ ਮੰਨਣਾ ਵੀ ਉਹਦਾ ਨਾਂ ਹੋ ਸਕਦਾ ਵੀ ਉਹਦੇ ਨਾਂ ਦੇ ਉੱਤੇ ਜਲੰਧਰ ਦਾ ਨਾਂ ਪਹਿਲੇ ਪਿਆ ਸੀਗਾ।
ਇਹ ਜਿਹੜਾ ਬੁੱਧ ਧਰਮ ਨਾਲ ਸੰਬੰਧਿਤ ਕੋਈ ਇਹਦੇ 'ਚ ਤੁਸੀਂ ਆਪਣਾ ਚੈਪਟਰ ਲਿਖਿਆ, ਕਿਹਦੇ 'ਚ ਹੈ ਸਰ?
ਇਹਦੇ 'ਚ ਜਿਹੜੀ ਜੇ ਬੋਧੀ ਜਿਹੜੀ ਆ ਆਪਣਾ ਜੀ ਬੁੱਧ ਭਿਕਸ਼ੂ ਜਿਹੜੇ ਆ ਨਾ, ਉਹਨਾਂ ਦਾ ਕੋਈ ਇਹਦੇ 'ਚ ਮਿਲਦੀ ਨਹੀਂ, ਪਰ ਜੋਗੀ ਜਲੰਧਰਨਾਥ ਜਿਹੜੀ ਆ ਉਹਦਾ ਆਪਾਂ ਨੂੰ ਇੱਕ ਇੱਥੇ ਮੰਦਿਰ ਹੈਗਾ ਜਿਹਨੂੰ ਨਾਥਾਂ ਦੀ ਬਗੀਚੀ ਵਾਲਾ ਮੰਦਿਰ ਕਹਿੰਦੇ ਆ, ਜੇਲ੍ਹ ਦੇ ਸਾਹਮਣੇ ਮੰਦਿਰ ਆ, ਉੱਥੇ ਉਹਦੀ ਬਣੀ ਹੋਈ ਆ ਕਹਿੰਦੇ ਜਗ੍ਹਾ।
ਨਾਥਾਂ ਦੀ ਬਗੀਚੀ ਕਹਿੰਦੇ। ਜਤਿੰਦਰ ਜੀ, ਬਿਲਕੁਲ ਤੁਸੀਂ ਇਹ ਗੱਲ ਦਰੁਸਤ ਕਹਿ ਰਹੇ ਹੋ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਨੂੰ ਪੜ੍ਹਦੇ, ਸੁਣਦੇ ਤੇ ਪੜ੍ਹਾਉਂਦੇ ਆ ਰਹੇ ਹਾਂ ਕਿ ਹਿੰਦੁਸਤਾਨ ਵਿੱਚ ਜਿਸ ਤਰੀਕੇ ਨਾਲ ਧਰਮ ਪਰਿਵਰਤਨ ਹੁੰਦੇ ਰਹੇ ਨੇ, ਉਹਦੇ ਵਿੱਚ ਇੱਕ ਸਮਾਂ ਐਸਾ ਸੀ ਕਿ ਬੁੱਧ ਧਰਮ ਦਾ ਬਹੁਤ ਜ਼ੋਰ ਸੀ। ਬੁੱਧ ਧਰਮ ਸਾਰੇ ਭਾਰਤ ਵਿੱਚ ਬੜਾ ਸ਼ਕਤੀਸ਼ਾਲੀ ਧਰਮ ਸੀ। ਫਿਰ ਹੌਲੀ ਹੌਲੀ ਜਿਹੜਾ ਉਹ ਧਰਮ ਹੈ ਉਹ ਹਿੰਦੂ ਧਰਮ 'ਚ ਕਨਵਰਟ ਹੁੰਦਾ ਗਿਆ। ਔਰ ਅੱਜ ਵੀ ਜਦੋਂ ਅਸੀਂ ਹਿੰਦੂ ਮੰਦਰਾਂ 'ਚ ਲੱਗੀਆਂ ਤਸਵੀਰਾਂ ਨੂੰ ਦੇਖਦੇ ਹਾਂ, ਤੁਸੀਂ ਉਸ ਦੇ ਸਾਰੇ ਚਿਹਰੇ ਮੋਹਰੇ ਨੂੰ ਦੇਖੋ, ਬੇਸਿਕਲੀ ਉਹ ਬੁੱਧ ਦਾ ਹੀ ਬਦਲਿਆ ਹੋਇਆ ਰੂਪ ਹੈ, ਬੁੱਧ ਦੇ ਰੂਪ ਦਾ ਹੀ ਹਿੰਦੂਕਰਨ ਕੀਤਾ ਹੋਇਆ ਹੈ। ਔਰ ਬੁੱਧ ਧਰਮ ਸੱਚਮੁੱਚ ਹਿੰਦੁਸਤਾਨ ਦਾ ਪਹਿਲਾ ਵੱਡਾ ਧਰਮ ਸੀਗਾ। ਔਰ ਬੁੱਧ ਧਰਮ ਇੱਕ ਵਿਗਿਆਨਕ ਧਰਮ ਹੈ ਔਰ ਜਿਹੜਾ ਰੱਬ 'ਚ ਵਿਸ਼ਵਾਸ ਨਹੀਂ ਕਰਦਾ ਐਸਾ ਧਰਮ ਹੈ। ਔਰ ਇਹ ਸਾਡੀ, ਮੈਂ ਸਮਝਦਾ ਹਾਂ ਕਿ ਸਾਡੇ ਪੂਰਵਜ ਕਿੰਨੇ ਮਹਾਨ ਸੀਗੇ ਕਿ ਉਹ ਇੱਦਾਂ ਦੇ ਵਿਗਿਆਨਕ ਧਰਮ ਦੇ ਪੈਰੋਕਾਰ ਸੀਗੇ। ਤੁਸੀਂ ਮਤਲਬ ਪੱਤਰਕਾਰੀ 'ਚ ਆਏ, ਇੱਕ ਨਿੱਜੀ ਸਵਾਲ ਹੈ, ਪੱਤਰਕਾਰੀ ਤੋਂ ਪਹਿਲਾਂ ਤੁਸੀਂ ਬੀਐਡ ਕਰਦੇ ਸੀ, ਸਕੂਲ ਮਾਸਟਰ ਦੀ ਨੌਕਰੀ ਨਹੀਂ ਕੀਤੀ, ਤੁਸੀਂ ਪੱਤਰਕਾਰੀ ਨੂੰ ਪ੍ਰੈਫਰੈਂਸ ਕੀਤੀ, ਇਹਦੇ ਪਿੱਛੇ ਕੀ ਕਾਰਨ ਹੈ?
ਇਹ ਜੀ ਪੱਤਰਕਾਰੀ 'ਚ ਮੇਰਾ ਜਿਹੜਾ ਆਉਣ ਦਾ ਸਬੱਬ ਬਣਿਆ ਜੀ 1995 'ਚ ਬਣਿਆ ਸੀਗਾ।
ਜੀ।
ਮੈਨੂੰ ਅੱਜ ਵੀ ਤਰੀਕ ਯਾਦ ਆ ਵੀ ਮੈਂ 19 ਦਸੰਬਰ 1995 ਨੂੰ ਜਲੰਧਰ 'ਚ ਐਂਟਰੀ ਕੀਤੀ ਸੀਗੀ।
ਜੀ।
ਉਹ ਐਕਚੁਅਲੀ ਮੈਂ ਜਲੰਧਰ ਵਿੱਚ ਜਦੋਂ ਆਇਆ ਸੀਗਾ, ਮੈਂ ਉਸ ਤੋਂ ਪਹਿਲੇ 90-91 ਦੇ ਵਿੱਚ ਬੀਐਡ ਕੀਤੀ ਇੱਥੋਂ MGN college Jalandhar ਤੋਂ ਹੀ ਕੀਤੀ ਸੀਗੀ।
ਜੀ।
ਉਸ ਤੋਂ ਬਾਅਦ ਮੈਂ ਮੇਰੇ ਪਿੰਡ ਦੇ ਮੇਰਾ, ਕਿਉਂਕਿ ਮੇਰਾ ਜ਼ਿਲ੍ਹਾ ਗੁਰਦਾਸਪੁਰ ਹੈ, ਪਿੰਡ ਮੇਰਾ ਜਿਹੜਾ ਉਹ ਭਾਵੜਾ ਪਿੰਡ ਮੇਰੇ ਦਾ ਨਾਂ ਆ।
ਜੀ।
ਸ਼ੂਗਰ ਮਿਲ ਪਨਿਆੜ ਦਾ ਸਾਰਿਆਂ ਨੂੰ ਪਤਾ ਆ। ਤੇ ਪਨਿਆੜ ਪਿੰਡ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਉਹ ਈਸ਼ਵਰ ਚੰਦਰ ਨੰਦਾ ਦਾ ਪਿੰਡ ਹੈ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਹੀ ਮੇਰਾ ਪਿੰਡ ਲੱਗਦਾ।
ਜੀ ਜੀ।
ਤੇ ਮੈਂ ਉੱਥੇ ਪਿੰਡ ਦੇ ਨੇੜੇ ਜਿਹੜੇ ਸਾਡੇ ਬੱਸ ਅੱਡਾ ਪੈਂਦਾ ਸੀਗਾ ਸਾਨੂੰ, ਜੀ। ਰਣਜੀਤ ਬਾਗ ਅੱਡਾ ਆ, ਜੀ। ਉੱਥੇ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ 3 ਸਾਲ ਨੌਕਰੀ ਕੀਤੀ। ਜੀ। ਪਰ ਉਹ ਨੌਕਰੀ ਜਿਹੜੀ ਆ, ਨੌਕਰੀ ਮੈਂ ਫਿਰ ਛੱਡ ਦਿੱਤੀ ਕਿਸੇ ਕਾਰਨ ਕਰਕੇ। ਫਿਰ ਮੈਂ ITBP ਦੇ ਵਿੱਚ ਇੱਥੇ ਭਰਤੀ ਨਿਕਲੀ ਸੀਗੀ as a head constable librarian ਦੀ। ਜੀ। ਉਹਦੇ ਵਿੱਚ B.Ed ਦੀ ਰਿਕੁਆਇਰਮੈਂਟ ਸੀਗੀ ਨਾਲ।
ਜੀ, ਜੀ।
ਉਹ ਮੈਂ ਭਰਤੀ ਦੇਖਣ ਲਈ ਇੱਥੇ ਸਰਾਏ ਖਾਸ ਕੈਂਪ ਦੇ ਵਿੱਚ, ਅੱਜ ਵੀ ਜਿਹੜਾ ਉੱਥੇ ਬਟਾਲੀਅਨ ਹੈਗੀ ITBP ਦੀ, ਉੱਥੇ ਮੈਂ ਭਰਤੀ ਦੇਖਣ ਆਇਆ ਸੀਗਾ। ਜੀ। ਉਹ 3 ਦਿਨ ਆਪਾਂ ਉੱਥੇ ਰਹੇ ਸੀਗੇ। ਜੀ। ਐਕਚੁਅਲੀ ਹੋਇਆ ਕਿ ਭਰਤੀ ਵੀ ਹੋ ਗਈ, ਇੰਟਰਵਿਊ ਵੀ ਹੋ ਗਈ, ਸਾਰੀ ਕੁਝ ਮੇਰਾ ਸਫਲ ਹੋ ਗਿਆ। ਐਂਡ ਦੇ ਉੱਤੇ ਮੈਨੂੰ ਮੈਡੀਕਲੀ ਇੱਕ ਦੰਦ ਥੋੜ੍ਹਾ ਜਿਹਾ ਟੁੱਟਿਆ ਸੀਗਾ ਤੇ ਉਹਦੇ ਕਰਕੇ ਉਹਨਾਂ ਨੇ ਮੈਡੀਕਲੀ ਅਨਫਿਟ ਕਰਤਾ। ਜੀ। ਹਾਲਾਂਕਿ ਜਿਹੜੇ ਉੱਥੇ ਬੰਦੇ ਖੁਦ ਸੀਗੇ ਆਫੀਸਰ, ਉਹ ਇਸ ਗੱਲ ਨੂੰ ਮੰਨਦੇ ਸੀਗੇ ਵੀ ਇਹ ਡਾਕਟਰ ਨੇ ਜਾਣ ਬੁੱਝ ਕੇ ਜਿੱਦਾਂ ਕੱਢਣਾ ਹੁੰਦਾ ਕਿਸੇ ਨੂੰ ਵੀ ਨਹੀਂ ਰੱਖਣਾ ਹੁਣ। ਹਾਂਜੀ। ਤੇ ਉਹਦੇ ਕਰਕੇ, ਅਦਰਵਾਈਜ਼ ਕਹਿੰਦੇ ਸਾਡੇ ਤੇ ਦੋ ਦੋ ਦੰਦ ਟੁੱਟੇ ਸੀ ਜਦੋਂ ਅਸੀਂ ਭਰਤੀ ਹੋ ਗਏ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਮੇਰੇ ਪਿੰਡ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਇੱਥੇ ਪੰਜਾਬ ਕੇਸਰੀ ਦੇ ਵਿੱਚ ਗਨਮੈਨ ਸੀਗਾ, ਪੰਜਾਬ ਪੁਲਿਸ ਦਾ।
ਜੀ।
ਉਹਨੇ ਹੀ ਮੈਨੂੰ ਇੱਥੇ ਲਿਆਉਣ 'ਚ ਉਹਦਾ ਰੋਲ ਰਿਹਾ ਆ। ਉਹ ਵਿਚਾਰਾ ਇਸ ਦੁਨੀਆ ਤੇ ਇਸ ਵੇਲੇ ਤੇ ਨਹੀਂ ਹੈਗਾ।
ਜੀ, ਜੀ।
ਪਰ ਉਹਨੇ ਮੈਨੂੰ ਇਹ ਕਿਹਾ ਵੀ ਸਾਡੇ ਵੀ ਮੀਡੀਆ ਲਾਈਨ ਬਾਰੇ ਉਹਨੇ ਮੈਨੂੰ ਥੋੜ੍ਹਾ ਜਿਹਾ ਬੜਾ ਦੱਸਿਆ ਵੀ ਬੜਾ ਕਰੇਜ਼ ਹੁੰਦਾ ਜੀ, ਬੜੀ ਇਹਦੀ ਟੌਰ ਹੁੰਦੀ ਆ।
ਜੀ।
ਉਹਦੇ ਕਰਕੇ ਮੈਨੂੰ ਵੀ ਲੱਗਿਆ ਵੀ ਚੱਲ ਵਿਹਲੇ ਤੇ ਹੈਗੇ ਹੀ ਆ ਤੇ ਨੌਕਰੀ ਤੇ ਕਰਨੀ ਆ ਤੇ ਚਲੋ ਜਲੰਧਰ ਆਇਆ। ਹਾਂ। ਜਦੋਂ ਮੇਰਾ ਉੱਧਰੋਂ ਕੈਂਸਲ, ਰੱਦ ਹੋ ਗਈ ਮੇਰੀ ਭਰਤੀ, ਤੇ ਫੇਰ ਮੇਰਾ ਕੀਤਾ ਵੀ ਹੁਣ ਮੈਂ ਪਿੰਡ ਵਾਪਸ ਨਹੀਂ ਜਾਣਾ। ਜੀ। ਹੁਣ ਮੈਂ ਇੱਥੇ ਹੀ ਰਵਾਂ। ਜੀ। ਕਿਉਂਕਿ ਪਿੰਡ ਜਾ ਕੇ ਫੇਰ ਸਵਾਲ ਉੱਠਦੇ ਪਿੰਡਾਂ 'ਚ, ਤੁਹਾਨੂੰ ਪਤਾ ਹੀ ਆ ਵੀ ਸਾਰੇ ਪੁੱਛਦੇ ਵੀ ਮੁੰਡਾ ਵਿਹਲਾ ਆ, ਘਰ ਦੇ ਵੱਖਰੇ ਦੁਖੀ ਹੁੰਦੇ ਆ ਤੇ ਮੁੰਡਾ ਵੱਖਰਾ ਦੁਖੀ ਹੁੰਦਾ।
ਹਾਂਜੀ।
ਤੇ ਫੇਰ ਮੈਂ ਪੰਜਾਬ ਕੇਸਰੀ 'ਚ ਮੁੰਡੇ ਕੋਲ ਆਇਆ।
ਜੀ।
ਮੈਨੂੰ ਪੰਜਾਬੀ ਦੀ ਟਾਈਪਿੰਗ ਬਿਲਕੁਲ ਨਹੀਂ ਆਉਂਦੀ ਸੀਗੀ।
ਜੀ।
ਕਿਉਂਕਿ ਮੈਨੂੰ ਜਦੋਂ ਟਾਈਪਿੰਗ ਸਿੱਖਣ ਵੱਲੋਂ ਕਿਹਾ ਗਿਆ ਘਰੋਂ, ਹਾਂ, ਤੇ ਮੈਂ ਕਿਹਾ ਵੀ ਮੈਂ ਪੰਜਾਬੀ ਦੀ ਟਾਈਪਿੰਗ ਨਹੀਂ ਜੇ ਕਰਨੀ।
ਹਾਂਜੀ।
ਕਿਉਂਕਿ ਮੈਂ B.Ed ਕੀਤੀ ਹੈ, ਮੈਂ ਤੇ ਨੌਕਰੀ B.Ed ਦੀ ਮੈਨੂੰ ਮਿਲ ਜੂਗੀ। ਜੀ। ਤੇ ਮਾਸਟਰ ਲੱਗ ਜਾਂਗੇ।
ਹਾਂਜੀ।
ਪਰ ਜਦੋਂ ਮੈਂ ਇੱਥੇ ਆਇਆ, ਫਿਰ ਮੈਨੂੰ ਇੱਥੇ ਪੰਜਾਬੀ ਦੀ ਟਾਈਪਿੰਗ ਸਿੱਖਣੀ ਪਈ।
ਜੀ।
ਤੇ ਉਹਦੇ ਲਈ ਮੈਨੂੰ ਕਾਫੀ ਜੱਦੋ-ਜਹਿਦ ਕਰਨੀ ਪਈ ਕਿ ਮੈਨੂੰ ਘੱਟੋ ਘੱਟ ਮੈਂ ਉਹ ਫਿਰ ਉੱਥੇ ਪੰਜਾਬ ਕੇਸਰੀ ਜਗਬਾਣੀ ਦੇ ਵਿੱਚ, ਹਾਂਜੀ, ਪੰਜਾਬੀ ਦੀ ਉੱਥੇ ਹੀ ਟਾਈਪ ਸਿੱਖਣੀ ਸ਼ੁਰੂ ਕੀਤੀ।
ਜੀ।
ਤੇ ਰਹਿਣ ਦਾ ਮੇਰੇ ਕੋਲ ਇੱਥੇ ਕੋਈ ਪ੍ਰਬੰਧ ਨਹੀਂ ਸੀਗਾ। ਇਸ ਕਰਕੇ ਜਿਹੜੇ ਉਹ ਮੁੰਡਾ ਗਨਮੈਨ ਸੀਗਾ ਪਿੰਡ ਦਾ, ਹਾਂਜੀ, ਉਹ ਉੱਪਰ ਰਹਿੰਦੇ ਸੀਗੇ ਜਗਬਾਣੀ ਦੇ ਆਫਿਸ 'ਚ ਹੀ।
ਹਾਂਜੀ।
ਤੇ ਮੈਂ ਫਿਰ ਉਹਨਾਂ ਦੇ ਨਾਲ ਹੀ ਰਹਿਣਾ ਸ਼ੁਰੂ ਕਰਤਾ ਜਿੱਥੇ ਉਹ ਰਹਿੰਦੇ ਸੀਗੇ, ਲੰਗਰ ਪਾਣੀ ਵੀ ਉਹਨਾਂ ਕੋਲੋਂ ਹੀ ਖਾ ਲੈਣਾ।
ਜੀ।
ਮੈਂ 1.5 ਮਹੀਨਾ ਫਿਰ ਇੱਥੇ ਪੰਜਾਬੀ ਦੀ ਟਾਈਪਿੰਗ ਜਗਬਾਣੀ 'ਚ ਰਾਤ ਨੂੰ, ਜਦੋਂ ਸਾਰੀ ਛੁੱਟੀ ਹੋ ਜਾਂਦੀ ਸੀਗੀ, ਰਾਤ ਵੇਲੇ ਕੰਪਿਊਟਰ ਵਿਹਲੇ ਹੋ ਜਾਂਦੇ ਸੀਗੇ, ਫਿਰ ਰਾਤ 2-2:30 ਵਜੇ ਤੱਕ ਮੈਂ ਟਾਈਪਿੰਗ ਸਿੱਖਦਾ ਸੀਗਾ ਉੱਥੇ।
ਜੀ।
ਫਿਰ ਮੈਂ 1.5 ਕੁ ਮਹੀਨੇ ਦੇ ਵਿੱਚ ਹੀ ਟਾਈਪਿੰਗ ਸਿੱਖ ਗਿਆ ਤੇ ਟਾਈਪਿੰਗ ਕਰਨ ਦੇ ਕਾਬਲ ਹੋ ਗਿਆ। ਤੇ ਮੇਰੇ ਜਿਹੜੇ ਉੱਥੇ ਸੀਗੇ ਕਲੀਗ, ਉਹਨਾਂ ਨੂੰ ਲੱਗਿਆ ਵੀ ਇਹ ਹੁਣ ਟਾਈਪਿੰਗ ਕਰ ਸਕਦਾ ਬੰਦਾ।
ਜੀ।
ਫਿਰ ਮੇਰੀ ਜਿਹੜੀ ਆ 1 ਫਰਵਰੀ 1996 ਨੂੰ ਮੇਰੀ ਪਹਿਲੀ ਹਾਜ਼ਰੀ ਸੀਗੀ ਜਗਬਾਣੀ ਦੇ ਵਿੱਚ ਐਜ਼ ਏ ਕੰਪੋਜੀਟਰ ਦੀ।
ਅੱਛਾ ਜੀ।
ਫਿਰ ਮੈਂ ਉੱਥੇ ਕੰਪੋਜੀਟਰ ਦੇ ਤੌਰ ਤੇ ਕੰਮ ਕੀਤਾ। ਫਿਰ ਉਹਨੂੰ ਮੈਂ ਜਦੋਂ ਮੇਰਾ ਕੰਮ ਦਾ ਤਜਰਬਾ ਹੁੰਦਾ ਗਿਆ, ਫਿਰ ਮੈਂ ਉੱਥੇ ਇੱਕ ਵਾਰੀ ਜਿਹੜੀ ਸਾਲ ਬਾਅਦ ਮੇਰੀ ਜਿਹੜੀ ਆ ਉੱਥੇ ਪ੍ਰੂਫ ਰੀਡਿੰਗ ਦੀ ਪੋਸਟ ਨਿਕਲੀ।
ਜੀ।
ਮੈਂ ਪ੍ਰੂਫ ਰੀਡਿੰਗ ਵੀ ਸਿੱਖ ਲਈ। ਤੇ ਉਹਦੇ ਵਿੱਚ ਸਾਡੇ, ਤੁਸੀਂ ਜਾਣਦੇ ਹੋ, ਤੁਹਾਡੇ ਮਿੱਤਰ ਆ ਬਿਮਲ।
ਬਿਮਲ ਸਾਹਿਬ।
ਤੇ ਭਾਵੇਂ ਤੇ ਉਹ ਬਿਮਲ ਨੇ ਮੇਰੇ ਨਾਲ ਕਾਫੀ ਪਿਆਰ ਨਿਭਾਇਆ ਬਾਅਦ 'ਚ, ਪਰ ਉਹਨੇ ਮੈਨੂੰ ਪ੍ਰੂਫ ਰੀਡਿੰਗ ਦੇ ਵਿੱਚ ਉਹਨੇ ਮੈਨੂੰ ਮੁਹਾਰਤ ਦਵਾਈ।
ਕਿਉਂਕਿ ਜਦੋਂ ਪ੍ਰੂਫ ਰੀਡਿੰਗ ਉਹ ਕਰਦਾ ਸੀਗਾ ਤੇ ਮੈਨੂੰ ਕਾਪੀ ਹੋਲਡ ਲਈ ਨਾਲ ਕਹਿ ਦਿੰਦਾ ਸੀਗਾ। ਜੀ। ਤੇ ਉੱਥੋਂ ਮੈਂ ਪ੍ਰੂਫ ਰੀਡਿੰਗ ਵੀ ਸਿੱਖੀ। ਫੇਰ ਮੈਂ ਡੈਸਕ ਦੇ ਉੱਤੇ ਸਾਥੀ ਸੀਗੇ ਸਾਡੇ ਇੱਕ, ਪਵਨ ਕਾਲੀਆ ਜੀ ਹੁੰਦੇ ਸੀਗੇ, ਉਹ ਬਾਹਰ ਅਮਰੀਕਾ ਚਲੇ ਗਏ। ਜੀ। ਉਹਨਾਂ ਕੋਲੋਂ ਮੈਂ ਐਡੀਟਿੰਗ ਵੀ ਸਿੱਖੀ। ਅੱਛਾ ਜੀ। ਫੇਰ ਮੈਂ ਟਰਾਈ ਕੀਤੀ ਆਪਣੀ ਪ੍ਰੂਫ ਰੀਡਿੰਗ ਸੈਕਸ਼ਨ ਦੇ ਵਿੱਚ ਵੀ ਮੇਰੀ ਉੱਧਰ ਅਪੁਆਇੰਟਮੈਂਟ ਹੋ ਜੇ। ਜੀ। ਕਿਉਂਕਿ ਕੁਆਲੀਫਿਕੇਸ਼ਨ ਤੇ ਮੇਰੇ ਕੋਲ ਸੀਗੀ। ਜੀ। ਪਰ ਇਹ ਆ ਵੀ ਬਦਕਿਸਮਤੀ ਨਾਲ ਮੇਰਾ ਉੱਧਰ ਨਹੀਂ ਗੱਲ ਬਣ ਸਕੀ। ਫੇਰ ਮੈਂ ਦੁਬਾਰਾ ਐਡੀਟਿੰਗ ਵਾਲੇ ਪਾਸੇ ਵੀ ਟਰਾਈ ਕੀਤੀ ਤੇ ਉੱਧਰ ਵੀ ਮੇਰੀ ਕੋਈ ਗੱਲ ਨਹੀਂ ਬਣ ਸਕੀ। ਜੀ। ਕਿਉਂਕਿ ਉਹਦੇ ਵਿੱਚ ਕਾਰਨ ਕੁਝ ਇਹ ਸੀਗੇ ਵੀ ਜਿਹੜੇ ਮੇਰੇ ਇੰਚਾਰਜ ਸੀਗੇ, ਉਹ ਨਹੀਂ ਚਾਹੁੰਦੇ ਵੀ ਮੈਂ ਇਹਨੂੰ ਬੰਦੇ ਨੂੰ ਛੱਡਾਂ, ਕਿਉਂਕਿ ਕੁਆਲੀਫਾਈਡ ਬੰਦਾ ਉਹਦੇ ਸੈਕਸ਼ਨ 'ਚ ਸਿਰਫ ਮੈਂ ਹੀ ਸੀਗਾ। ਜੀ। ਫੇਰ ਮੈਂ ਉੱਥੇ ਘੱਟੋ ਘੱਟ 10 ਸਾਲ ਫਿਰ ਮੈਂ ਜਗਬਾਣੀ ਵਿੱਚ as a compositor, as a night incharge ਦਾ ਕੰਮ ਕੀਤਾ, ਪੇਜ ਮੇਕਰ ਦਾ। ਜੀ। ਪੇਜ ਮੇਕਿੰਗ ਵੀ ਸਿੱਖੀ ਉੱਥੇ, ਪੇਜ ਬਣਨੇ ਸ਼ੁਰੂ ਹੋ ਗਏ ਜਦੋਂ ਕੰਪਿਊਟਰ ਦੇ ਵਿੱਚ, ਸਾਰਾ ਕੁਝ ਸਿੱਖਿਆ। ਤੇ ਉੱਥੋਂ ਫਿਰ ਮੈਂ 10 ਸਾਲ, 2 ਸਾਲ, 2005 'ਚ ਮੈਂ ਫਿਰ ਉੱਥੋਂ ਛੱਡ ਦਿੱਤੀ। ਜੀ। ਫੇਰ ਮੈਂ ਕੁਦਰਤੀ ਫਿਰ ਮੈਨੂੰ ਮੌਕਾ ਮਿਲਿਆ, ਤੁਹਾਨੂੰ ਦੱਸਿਆ ਜਿੱਦਾਂ ਬਿਮਲ ਹੋਰਾਂ ਨਾਲ, ਹਾਂਜੀ, ਵੀ ਮੈਨੂੰ ਕਿਤਾਬਾਂ ਦੀ ਜਿਹੜੀ ਆ ਪੰਜਾਬੀ ਲਿਟਰੇਚਰ ਦੀ ਪਬਲਿਸ਼ਿੰਗ ਦਾ ਜਿਹੜਾ ਆ ਉਹਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਹਾਂਜੀ। ਉਹਦੇ ਵਿੱਚ ਮੇਰਾ ਐਜ ਏ ਪਬਲਿਸ਼ਰ ਦਾ ਤਜਰਬਾ ਵੀ ਐਡ ਹੋ ਗਿਆ। ਤੇ ਬਾਕੀ ਇਹ ਮੇਰੀ ਆਦਤ ਸੀਗੀ ਵੀ ਜਦੋਂ ਮੈਂ ਕੰਪੋਜ਼ਿੰਗ ਕਰਦੇ ਸੀਗੇ ਨਾ ਆਪਾਂ ਅਖਬਾਰ ਦੇ ਵਿੱਚ, ਜੀ, ਤੇ ਸਾਡੇ ਡੈਸਕ ਵਾਲੇ ਜਦੋਂ ਸਾਥੀ ਆਉਂਦੇ ਸੀਗੇ, ਕਈ ਵਾਰੀ ਹੁੰਦਾ ਸੀਗਾ ਵੀ ਕਈ ਖਬਰਾਂ ਜਿਹੜੀਆਂ ਰਿਪੋਰਟਰ ਆ ਉਹ ਤੀਜੇ ਦਿਨ ਵੀ ਭੇਜ ਦਿੰਦੇ ਸੀਗੇ। ਜੀ। ਤੇ ਸਾਡੀ ਇਹ ਹੁੰਦਾ ਵੀ ਜਿਹੜੀ ਖਬਰ ਇੱਕ ਵਾਰੀ ਕੀਤੀ ਹੈ ਨਾ, ਉਹ ਮੇਰੇ ਦਿਮਾਗ 'ਚ ਰਹਿੰਦੀ ਸੀਗੀ। ਜੀ। ਮੈਂ ਸਾਥੀਆਂ ਨੂੰ ਇਹ ਵੀ ਦੱਸ ਦਿੰਦਾ ਸੀਗਾ ਵੀ ਯਾਰ ਇਹ ਖਬਰ ਪਰਸੋਂ ਲੱਗ ਗਈ।
ਲੱਗ ਚੁੱਕੀ ਹੈ।
ਮਤਲਬ ਉਹਨਾਂ ਦੀ ਖਬਰ ਡਬਲ ਹੋਣ ਤੋਂ ਵੀ ਬਚਾ ਦਿੰਦਾ ਸੀਗਾ।
ਜੀ, ਜੀ।
ਤੇ ਇਸ ਕਰਕੇ ਉਹ ਗਾਈਡ ਵੀ ਕਰਦੇ ਸੀਗੇ। ਫਿਰ ਉਹ ਟਰਾਂਸਲੇਸ਼ਨ ਦਾ ਕੰਮ, ਹਿੰਦੀ ਤੋਂ ਖਬਰ ਆਉਂਦੀ ਸੀਗੀ, ਉਹ ਕਹਿੰਦੇ ਲੈ ਤੈਨੂੰ ਤੇ ਆਣੀ ਆ, ਤੂੰ ਕਰ ਦੇ ਯਾਰ। ਹਾਂ। ਉਹ ਮੇਰਾ ਆਪ ਹੀ ਕਰ ਦਿੰਦਾ ਸੀਗਾ। ਮੇਰਾ ਉਹ ਟਰਾਂਸਲੇਸ਼ਨ ਦਾ ਤਜਰਬਾ ਵੀ ਹੋ ਗਿਆ। ਹਾਂ। ਇੰਗਲਿਸ਼ ਤੋਂ ਟਰਾਂਸਲੇਸ਼ਨ ਵੀ ਕਰ ਲੈਂਦਾ ਸੀਗਾ ਮੈਂ। ਉਹ ਤਜਰਬਾ ਜਿਹੜਾ ਉਹ ਮੇਰਾ ਹੌਲੀ ਹੌਲੀ ਮੇਰੇ ਇਕੱਠਾ ਹੁੰਦਾ ਗਿਆ। ਉਸ ਤੋਂ ਬਾਅਦ ਜਦੋਂ ਮੈਂ 5 ਦੇ ਵਿੱਚ ਇਹਦੇ 'ਚ ਪਿਆ ਲਿਟਰੇਚਰ ਦੇ ਕੰਮ 'ਚ, ਕਿਉਂਕਿ ਲਿਟਰੇਚਰ ਪੜ੍ਹਨ ਦਾ ਸ਼ੌਕ ਮੈਨੂੰ ਜਿਹੜਾ ਆ ਪਹਿਲੇ ਸ਼ੁਰੂ ਤੋਂ ਹੀ ਸੀਗਾ, ਛੋਟੇ ਹੁੰਦਿਆਂ ਤੋਂ ਹੀ। ਜੀ। ਜਦੋਂ ਮੈਨੂੰ ਇੰਨਾ ਯਾਦ ਆ ਵੀ ਜਿਹੜਾ ਪਵਿੱਤਰ ਪਾਪੀ ਨਾਵਲ ਆ, ਸਾਡੀ ਵੱਡੀ ਭੈਣ ਜਿਹੜੀ ਉਦੋਂ ਪੜ੍ਹਦੀ ਸੀਗੀ ਨੌਵੀਂ 'ਚ, ਤੇ ਮੈਂ ਛੇਵੀਂ ਸੱਤਵੀਂ 'ਚ ਪੜ੍ਹਦਾ ਸੀਗਾ, ਉਹਨਾਂ ਨੂੰ ਲੱਗਿਆ ਸੀਗਾ ਇਹ।
ਪੜ੍ਹਤਾ ਛੇਵੀਂ 'ਚ ਹੀ।
ਹਾਂ, ਉਹ ਇਹ ਮੈਂ ਸੱਤਵੀਂ 'ਚ ਪੜ੍ਹ ਲਿਆ ਸੀਗਾ। ਹਾਂ। ਤੇ ਉਹਦੇ ਕਰਕੇ ਥੋੜ੍ਹੀ ਬਹੁਤੀ ਚਿਣਗ ਸੀਗੀ ਅੰਦਰ ਸਾਹਿਤ ਨਾਲ ਜੁੜਨ ਦੀ। ਤੇ ਪੰਜਾਬੀ ਨਾਲ ਮੋਹ ਜਿਹੜਾ ਆ ਉਹ ਵੀ ਮੇਰਾ ਰਿਹਾ ਪੂਰਾ। ਹਾਂਜੀ। ਇਸ ਕਰਕੇ ਮੈਂ ਪੰਜਾਬੀ ਨਾਲ ਵੀ ਜੁੜਿਆ ਰਿਹਾ। ਜੀ। ਜਦੋਂ ਮੈਂ ਕਿਤਾਬੀ ਲਾਈਨ 'ਚ ਆਇਆ, ਫਿਰ ਮੇਰਾ ਪੰਜਾਬੀ ਨਾਲ ਹੋਰ ਜਿਹੜਾ ਨੇੜਤਾ ਜ਼ਿਆਦਾ ਵੱਧ ਗਈ। ਹਾਂਜੀ। ਕਿਉਂਕਿ ਪੰਜਾਬੀ ਦੀਆਂ ਹੀ ਕਿਤਾਬਾਂ ਆਪਾਂ ਲਿਟਰੇਚਰ ਛਾਪਦੇ ਸੀਗੇ। ਜੀ। ਉਸੇ ਦੌਰਾਨ ਮੈਨੂੰ ਉੱਥੇ ਪੜ੍ਹਨ ਦਾ ਵੀ ਬਹੁਤ ਮੌਕਾ ਮਿਲਿਆ, ਕਿਉਂਕਿ ਜਦੋਂ ਦੁਕਾਨ ਤੇ ਬਹਿੰਦੇ ਸੀਗੇ, ਕਸਟਮਰ ਨਹੀਂ ਸੀ ਆਉਂਦਾ, ਤੇ ਮੈਂ ਕਿਤਾਬਾਂ ਪੜ੍ਹਦਾ ਰਹਿੰਦਾ। ਉਸ ਦੌਰਾਨ ਮੈਂ ਬਹੁਤ ਕਿਤਾਬਾਂ, ਘੱਟੋ ਘੱਟ ਮੈਂ ਸਾਲ ਦੇ ਵਿੱਚ 200, 100 ਤੇ ਦੋਵਾਂ ਸਾਲਾਂ ਦੇ ਦੌਰਾਨ 100 ਕਿਤਾਬ ਪੜ੍ਹ ਲਈ ਸੀਗੀ। ਜੀ। ਜਿਹਦੇ ਵਿੱਚੋਂ ਵੱਡੇ ਨਾਵਲ ਸੀਗੇ। ਹਿਸਟਰੀ ਦਾ ਮੈਂ ਸਟੂਡੈਂਟ ਨਹੀਂ ਸੀਗਾ, ਪਰ ਉਦੋਂ ਮੈਂ ਹਿਸਟਰੀ ਬਹੁਤ ਪੜ੍ਹੀ ਉੱਥੇ। ਸਿੱਖ ਹਿਸਟਰੀ ਦੀਆਂ ਜਿੰਨੀਆਂ ਕਿਤਾਬਾਂ ਸੀਗੀਆਂ ਨਾ ਉੱਥੇ, ਉਦੋਂ ਮੈਂ ਪੜ੍ਹੀਆਂ। ਉਸ ਤੋਂ ਬਾਅਦ ਜਦੋਂ ਮੈਨੂੰ 2007 'ਚ ਆ ਕੇ ਮੈਨੂੰ ਜਿਹੜਾ ਉਹਨਾਂ ਨਾਲੋਂ ਕਿਸੇ ਕਾਰਨ ਸਾਡਾ ਆਪਸ 'ਚ ਜਿਹੜਾ ਤੋੜ ਵਿਛੋੜਾ ਹੋ ਗਿਆ ਤੇ ਮੈਨੂੰ ਬਿਲਕੁਲ ਮੈਂ ਕੰਮ ਤੋਂ ਜ਼ੀਰੋ ਲੈਵਲ ਤੇ ਆ ਗਿਆ, ਮਤਲਬ ਕੋਈ ਕੰਮ ਨਹੀਂ ਸੀਗਾ। ਤੇ ਤੁਸੀਂ ਗਵਾਹ ਵੀ ਹੋ ਇਸ ਗੱਲ ਦੇ, ਤੁਸੀਂ ਸਾਡੇ ਹਾਲਾਤ ਤੋਂ ਵੀ ਜਾਣੂ ਰਹੇ। ਫਿਰ ਅਸੀਂ ਦੁਬਾਰਾ ਜਿਹੜਾ ਵੀ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਦੀ ਜਿਹੜੀ ਹਿੰਮਤ ਦੇ ਕੇ ਤੇ ਸਾਨੂੰ ਨਵੇਂ ਜ਼ਮਾਨੇ ਦੇ, ਕਿਉਂਕਿ ਉਦੋਂ ਮੈਂ ਨਵੇਂ ਜ਼ਮਾਨੇ ਨਾਲ ਕਾਫੀ ਜੁੜ ਚੁੱਕਿਆ ਸੀਗਾ। ਤੇ ਨਵੇਂ ਜ਼ਮਾਨੇ 'ਚ ਫਿਰ ਮੈਨੂੰ ਉਦੋਂ ਫੀਲਡ ਪੱਤਰਕਾਰੀ ਜਿਹੜੀ ਆ ਮੈਂ ਸ਼ੁਰੂ ਕੀਤੀ। ਸਾਨੂੰ ਪਰਵਾਨਾ ਜੀ ਸੀਗੇ ਉੱਥੇ, ਬਲਵੀਰ ਪਰਵਾਨਾ ਜੀ, ਉਹ ਕਹਿੰਦੇ ਵੀ ਯਾਰ ਤੁਸੀਂ ਬੰਦੇ ਨੂੰ ਪੱਤਰਕਾਰੀ ਕਰਾਓ, ਇਹਦੇ ਕੋਲ ਇੰਨਾ ਤਜਰਬਾ ਹੈਗਾ ਸਾਰੇ ਕੰਮਾਂ ਦਾ। ਫਿਰ ਮੈਂ ਉੱਥੋਂ ਜਿਹੜੀ ਫੀਲਡ ਪੱਤਰਕਾਰੀ ਜਿਹੜੀ ਆ 2008 'ਚ ਨਵਾਂ ਜ਼ਮਾਨਾ ਤੋਂ ਸ਼ੁਰੂ ਕੀਤੀ ਤੇ ਨਾਲ ਹੀ ਮੈਨੂੰ ਇੱਕ ਸਾਲ ਦੇ ਬਾਅਦ ਹੀ, ਮੈਨੂੰ ਆਪ ਨੂੰ ਖੁਦ ਨੂੰ ਨਹੀਂ ਪਤਾ, ਪਰ ਮੈਨੂੰ ਪੰਜਾਬੀ ਟ੍ਰਿਬਿਊਨ ਦਾ ਜਿਹੜਾ ਸਟਾਫ ਰਿਪੋਰਟਰ ਸੀਗਾ ਜਗਦੀਪ ਗਿੱਲ, ਉਹਨਾਂ ਨੇ ਆਪ ਕਿਹਾ ਵੀ ਭਾਜੀ ਤੁਸੀਂ ਮੈਨੂੰ ਆਪਣਾ ਬਾਇਓਡਾਟਾ ਦਿਓ, ਮੈਂ ਤੁਹਾਨੂੰ ਪੰਜਾਬੀ ਟ੍ਰਿਬਿਊਨ 'ਚ ਜੁਆਇਨ ਕਰਾਉਣਾ।
ਜੀ ਜੀ।
ਉਹ ਫਿਰ ਮੈਂ 9 ਦੇ ਵਿੱਚ ਮੈਂ ਨਾਲ ਪੰਜਾਬੀ ਟ੍ਰਿਬਿਊਨ ਵੀ ਜੁਆਇਨ ਕਰ ਲਈ।
ਹਾਂਜੀ।
ਤੇ ਇਨ ਬਿਟਵੀਨ ਹੀ ਜਦੋਂ ਮੈਂ 2007 ਦੇ ਵਿੱਚ ਪਬਲਿਸ਼ਿੰਗ ਦਾ ਕੰਮ ਕਰਦਾ ਸੀਗਾ, ਉਦੋਂ ਬੀਐਡ ਦੀ ਮੈਨੂੰ ਨੌਕਰੀ ਮਿਲਦੀ ਸੀਗੀ ਸੀਨੀਅਰਟੀ ਬੇਸ ਦੇ ਉੱਤੇ। ਹਾਲਾਂਕਿ ਪਹਿਲੇ ਮੈਂ ਦੋ ਤਿੰਨ ਵਾਰੀ ਟਰਾਈ ਕੀਤੀ ਸੀਗੀ ਤੇ ਉਹਦੇ 'ਚ ਮੈਨੂੰ ਇੰਟਰਵਿਊ ਵਗੈਰਾ ਦਿੱਤੀਆਂ, ਨਹੀਂ ਗੱਲ ਬਣ ਸਕੀ। ਤੇ ਜਦੋਂ ਮੈਂ ਉਹਦੇ 'ਚ ਗਿਆ ਤੇ ਉਹ ਮੈਨੂੰ ਫਿਰ ਮੇਰਾ ਮੀਡੀਆ ਲਾਈਨ ਦੇ ਵਿੱਚ ਇੰਨਾ ਜ਼ਿਆਦਾ ਮੈਂ ਖੁੱਭ ਚੁੱਕਿਆ ਸੀਗਾ ਕਿ ਮੈਂ ਫਿਰ ਵਾਪਸ ਜਾਣਾ ਮੁਨਾਸਬ ਨਹੀਂ ਸਮਝਿਆ। ਮੈਂ ਕਿਹਾ ਵੀ ਹੁਣ ਮੇਰਾ ਜਿਹੜਾ ਸੁਭਾਅ ਆ, ਮੇਰੀ ਰੋਜੀ ਰੋਟੀ ਜਾਂ ਮੇਰੀ ਜਿਹੜੀ ਨੇਚਰ ਵੀ ਆ, ਹੁਣ ਮੀਡੀਆ ਨਾਲ ਜੁੜ ਗਈ ਆ ਤੇ ਮੈਂ ਹੁਣ ਇੱਕ ਟੀਚਰ ਦੇ ਤੌਰ ਤੇ ਕੰਮ ਸ਼ਾਇਦ ਨਾ ਹੀ ਕਰ ਸਕਾਂ। ਇਸ ਕਰਕੇ ਫਿਰ ਮੈਂ ਪੱਕੇ ਤੌਰ ਤੇ ਜਿਹੜਾ ਮੀਡੀਆ ਲਾਈਨ ਨਾਲ ਜੁੜ ਗਿਆ, ਪੱਤਰਕਾਰੀ ਨਾਲ ਜੁੜ ਗਿਆ।
ਅੱਜ ਜਦੋਂ ਪੱਤਰਕਾਰੀ ਦੇ ਖੇਤਰ ਵਿੱਚ ਕਈ ਤਰ੍ਹਾਂ ਦੀਆਂ ਦੁਸ਼ਵਾਰੀਆਂ, ਕਈ ਤਰ੍ਹਾਂ ਦੀਆਂ ਤੰਗੀਆਂ ਤੁਰਸ਼ੀਆਂ ਤੇ ਕਈ ਤਰ੍ਹਾਂ ਦੇ ਉਲਾਂਭੇ ਪੱਤਰਕਾਰਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਵੇਲੇ ਜਤਿੰਦਰ ਪੰਮੀ ਵਰਗੇ ਪੱਤਰਕਾਰ ਵੀ ਨੇ ਜਿਹੜੇ ਸਿਰਜਣਾਤਮਕ ਪੱਤਰਕਾਰੀ ਕਰਦੇ ਨੇ, ਹਿਸਟੋਰੀਕਲ ਪ੍ਰਸੰਗ ਦੇ ਵਿੱਚ ਗੱਲਾਂ ਦੀ ਤਹਿ ਤੱਕ ਜਾਂਦੇ ਨੇ, ਹੱਕ ਸੱਚ ਇਨਸਾਫ ਦੀ ਗੱਲ ਕਰਦੇ ਨੇ। ਸੋ ਇਹ ਇੱਕ ਪੱਤਰਕਾਰ ਦੀ ਇਹ ਕਿਤਾਬ ਹੈ। ਸੋ ਮੈਂ ਚਾਹਾਂਗਾ ਇਹ ਕਿਤਾਬ ਜਿਹੜੀ ਹੈ ਇਹ ਵੱਧ ਤੋਂ ਵੱਧ ਜਿਹੜੇ ਨੇ ਲੋਕ ਇਹਨੂੰ ਪੜ੍ਹਨ ਤੇ ਇਹਦਾ ਫਾਇਦਾ ਉਠਾਉਣ। ਸੋ ਜਤਿੰਦਰ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। RPD ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।